ਗੱਲ ਪਾਣੀ ਦੀ। ਉਹ ਇੱਕ ਸ਼ੇਰ ਹੈ ਹਿੰਦੀ ਦਾ, ਕਹਿੰਦਾ, "हमें तो अपनों ने लूटा, गैरों में कहाँ दम था। मेरी किश्ती थी डूबी वहाँ जहाँ पानी कम था।" ਵਾਕਿਆ ਪਾਣੀ ਕਮ ਪੈ ਚੱਲਿਆ।
ਜੀ।
ਠੀਕ ਹੈ, ਪਰ ਲੁੱਟਿਆ ਕਿਹਨੇ ਸਾਨੂੰ?
ਜੀ।
ਸਾਡੇ ਆਪਣਿਆਂ ਨੇ, 77 ਸਾਲਾਂ ਤੋਂ ਸਾਡੇ ਪੋਲੀਟੀਕਲ ਲੀਡਰਾਂ ਨੇ, ਸਾਡੀਆਂ ਸਰਕਾਰਾਂ ਨੇ।
ਜੀ।
ਠੀਕ ਹੈ, ਜਦੋਂ ਕਦੇ ਕੁਝ ਗਲਤ ਹੋ ਜਾਂਦਾ ਹੈ, ਤਾਂ ਉੱਥੇ ਨਾਂ ਕਿਹਦਾ ਲਿਆ ਜਾਂਦਾ? ਕਿਸਾਨ ਦਾ।
ਜੀ।
ਠੀਕ ਹੈ, ਜਿੱਥੇ ਕਿਤੇ ਕੋਈ ਸਹੀ ਹੋ ਜਾਂਦਾ ਹੈ, ਤਾਂ ਉਹਨੂੰ ਜਿਹੜਾ ਉਹ ਅਣਦੇਖਿਆ ਕਰ ਦਿੱਤਾ ਜਾਂਦਾ ਹੈ। ਕੱਲਾ ਕਿਸਾਨ ਕਿਉਂ ਜ਼ਿੰਮੇਵਾਰ ਹੈ?
ਜੀ।
ਮੈਂ ਕਹਿੰਦਾ ਕਿ ਠੀਕ ਹੈ, ਝੋਨੇ ਦੀ ਫਸਲ ਜਿਹੜੀ ਹੈ, ਜਿਹੜਾ ਝੋਨਾ ਲਾਇਆ ਜਾਂਦਾ ਹੈ, ਸਾਡੀ ਪੰਜਾਬ ਦੀ ਤਾਂ ਫਸਲ ਹੀ ਨਹੀਂ ਹੈ ਉਹ। ਚੌਲ ਜਿਹੜਾ ਹੈ, ਉਹ ਦੁਨੀਆ ਖਾਂਦੀ ਹੈ।
ਜੀ।
ਦੇਸ਼ ਦੀਆਂ ਹੋਰ ਸਟੇਟਾਂ ਖਾਂਦੀਆਂ।
ਜੀ।
ਉਹਨਾਂ ਸਟੇਟਾਂ ਦੇ ਵਿੱਚ ਉਨੀ ਪੈਦਾਵਾਰ ਹੀ ਨਹੀਂ ਹੁੰਦੀ ਸੀ। ਜਦੋਂ ਤੋਂ ਮੈਂ ਤਕਰੀਬਨ ਆਪਣੀ ਉਮਰ ਦੇ ਵਿੱਚ ਪਿਛਲੇ ਘੱਟੋ ਘੱਟ 30 ਸਾਲ ਤੋਂ ਵੱਧ ਸਮੇਂ ਤੋਂ ਦੇਖ ਰਿਹਾ ਕਿ ਜਦੋਂ ਝੋਨਾ ਲੱਗਣਾ ਸ਼ੁਰੂ ਹੋਇਆ ਸੀ, ਤਕਰੀਬਨ ਤਕਰੀਬਨ 32 ਜਾਂ 35 ਸਾਲ ਪਹਿਲਾਂ, ਮੈਂ ਬਹੁਤ ਛੋਟਾ ਹੁੰਦਾ ਸੀਗਾ, ਪਰ ਸੁਪਨੇ ਵਾਂਗੂ ਯਾਦ ਹੈ।
ਜੀ। ਜੀ।
ਠੀਕ ਹੈ, ਉਦੋਂ ਠੀਕ ਹੈ ਕਿ ਪਾਣੀ ਸਾਡੇ ਕੋਲ ਬਹੁਤ ਸੀ। ਉਦੋਂ ਨਹਿਰੀ ਪਾਣੀ ਵੀ ਬਹੁਤ ਸੀਗਾ ਸਾਡੇ ਕੋਲ। ਮੇਰੇ ਵੇਖਣ ਦੇ ਵਿੱਚ ਇਹ ਹੁੰਦਾ ਸੀ ਕਿ ਇਕੱਲੇ ਬੰਦੇ ਕੋਲੋਂ ਜਿਹੜਾ ਮੂਹਾ ਹੁੰਦਾ ਨਾ, ਮੂਹਾ ਨੱਕਾ ਜਿਹਨੂੰ ਕਹਿੰਦੇ ਆ, ਕੱਚੇ ਖਾਲ ਹੁੰਦੇ ਸੀ, ਉਹ ਪਾਣੀ ਨਾਲ ਬੱਝਦਾ ਨਹੀਂ ਹੁੰਦਾ ਸੀ। ਪਹਿਲੀ ਗੱਲ ਤਾਂ ਸਰਕਾਰਾਂ ਸਾਡਾ ਉਹ ਪਾਣੀ ਲੁੱਟ ਕੇ ਹੋਰ ਸਟੇਟਾਂ ਦੇ ਵਿੱਚ ਲੈ ਗਈਆਂ। ਠੀਕ ਹੈ, ਹਮੇਸ਼ਾ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਪਾਣੀ ਸਰਪਲਸ ਹੈ, ਪਾਣੀ ਸਰਪਲਸ ਹੈ, ਕਿ ਲੋੜ ਤੋਂ ਵੱਧ ਹੈ ਪਾਣੀ, ਜਦੋਂ ਕਿ ਹੈ ਨਹੀਂ ਹੈ। ਮੈਂ ਗੱਲ ਕਰਾਂਗੇ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਪਾਣੀ ਸੀ, ਪਾਣੀ ਦਾ ਲੈਵਲ ਜਿਹੜਾ ਮੈਂ ਦੇਖਿਆ ਕਿ ਸਾਡੇ ਬੋਰ ਲੱਗੇ ਹੁੰਦੇ ਸੀ ਨਾ, ਪੱਖਾ ਜਿਹੜਾ ਪਾਣੀ ਚੱਕਣ ਵਾਲਾ, ਉਹ ਤਕਰੀਬਨ ਧਰਤੀ ਦੇ ਉੱਪਰ ਹੀ ਪਿਆ ਹੁੰਦਾ ਸੀ, ਬਸ 1-2 ਫੁੱਟ ਡੂੰਘਾ ਮਾੜਾ ਜਿਹਾ ਟੋਆ ਜਿਹਾ ਕਰਕੇ। ਉੱਥੋਂ ਪਾਣੀ ਚੱਕਦਾ, 4 ਇੰਚ, 5 ਇੰਚ, 5.5 ਇੰਚ, 6 ਇੰਚ ਤੱਕ ਜਿਹੜੀ ਇਹ ਧਾਰ, ਉਹ ਸਾਡੇ ਆਪਣੀ ਜਟਕਾ ਭਾਸ਼ਾ ਦੇ ਵਿੱਚ ਮੈਂ ਕਹਾਂ ਤਾਂ ਡੰਡੇ ਵਰਗੀ ਧਾਰ ਪੈਂਦੀ ਹੁੰਦੀ ਸੀ।
ਜੀ।
ਠੀਕ ਹੈ ਜੀ।
ਠੀਕ ਹੈ।
ਅੱਜ ਜਿਹੜਾ ਹੈ, ਅੱਜ ਹਜ਼ਾਰ ਹਜ਼ਾਰ ਫੁੱਟ ਤੇ ਸਮਰਸੀਬਲ ਬੋਰ ਹੋ ਗਏ, ਹਜ਼ਾਰ ਹਜ਼ਾਰ ਫੁੱਟ ਤੇ ਮੋਟਰਾਂ ਪੈ ਗਈਆਂ ਜਾ ਕੇ, 9-900 ਫੁੱਟ ਤੇ, ਹਜ਼ਾਰ ਹਜ਼ਾਰ ਫੁੱਟ ਤੇ ਆਮ ਪੈ ਗਈਆਂ। ਤੇ ਧਾਰ ਫਿਰ ਵੀ ਜਿਹੜੀ ਬੋਰ ਦੀ ਜਿਹੜੀ ਧਾਰ ਹੈ ਨਾ ਪਾਣੀ ਦੀ, ਉਹ 4 ਕੁ ਇੰਚ ਹੀ ਐਂ ਡਿੱਗੀ ਜਾਂਦੀ ਹੈ ਡੰਡੇ ਵਰਗੀ ਨਹੀਂ ਡਿੱਗਦੀ।
ਜੀ। ਨਾਲੇ ਉਹ ਇਹ ਵੀ ਆ ਵੀ ਜੇ ਥੱਲੇ ਬੋਰ ਵੀ 12 ਇੰਚੀ ਕਰਿਆ ਹੋਊਗਾ।
ਹਾਂ।
ਜੇ ਥੱਲੇ ਬੋਰ 12, ਉੱਤੋਂ 4 ਆ, ਫਿਰ ਵੀ ਪਾਣੀ ਪੂਰਾ ਨਹੀਂਗਾ।
ਪਾਣੀ ਪੂਰਾ ਨਹੀਂ। ਠੀਕ ਹੈ, ਇਹਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਕਿ ਦੇਖੋ, ਕੱਲਾ ਕਿਸਾਨ ਥੋੜ੍ਹਾ ਜ਼ਿੰਮੇਵਾਰ ਹੈ। ਤੁਸੀਂ ਜਦੋਂ ਸਾਡੇ ਕੋਲ, ਪੰਜਾਬ ਕੋਲੇ ਨਹਿਰੀ ਪਾਣੀ ਸਾਡੇ ਕੋਲ ਬਹੁਤ ਹੈ, ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ, ਬੇਸ਼ੱਕ ਅੱਜ ਤਿੰਨ ਹੀ ਵਗਦੇ ਆ। ਠੀਕ ਹੈ, ਵੰਡ ਦੇ ਮੌਕੇ ਮੈਂ ਕਹਿਣਾ ਪਹਿਲਾਂ ਤਾਂ ਬੇੜਾ ਬਹਿ ਗਿਆ ਉਹਨਾਂ ਦਾ, ਨਹਿਰੂਆਂ ਗਾਂਧੀਆਂ ਦਾ, ਠੀਕ ਹੈ, ਉਹਨਾਂ ਜਿਨਾਹ ਵਰਗਿਆਂ ਦਾ, ਜਿਨ੍ਹਾਂ ਨੇ ਆਪਦੀਆਂ ਗੱਦੀਆਂ ਦੀ ਖਾਤਰ ਪੰਜਾਬ, ਵੰਡ ਦੇਸ਼ ਦੀ ਨਹੀਂ ਹੋਈ, ਵੰਡ ਕੱਲੇ ਪੰਜਾਬ ਦੀ ਹੋਈ ਹੈ। ਕੱਲੇ ਪੰਜਾਬ ਦੀ ਵੰਡ ਹੋਈ ਹੈ, ਬਾਕੀ ਦੱਸੋ ਕਿੱਥੋਂ ਵੰਡਿਆ ਗਿਆ? ਮੈਂ ਕਹਿੰਦਾ ਕਿ ਉਦੋਂ ਪਹਿਲੀ ਗੱਲ ਤਾਂ ਅੱਧੇ ਪਾਣੀ ਸਾਡੇ ਉਦੋਂ ਚਲੇ ਗਏ। ਦੂਸਰੀ ਗੱਲ, ਜਿਹੜੇ ਪਾਣੀ ਬਚੇ ਸੀ, ਪੰਜਾਬ ਵਾਸਤੇ ਪਾਣੀ ਥੋੜ੍ਹਾ ਨਹੀਂ ਸੀ। ਮੈਂ ਨਹੀਂ ਕਹਿੰਦਾ ਕਿ ਜੇ ਪੰਜਾਬ ਕੋਲੇ ਪਾਣੀ ਵਾਧੂ ਹੈਗਾ ਤਾਂ ਉਹਨੂੰ ਹੋਰ ਸਟੇਟ ਨੂੰ ਨਾ ਦਿੱਤਾ ਜਾਵੇ, ਕਿਉਂਕਿ ਸਾਡਾ ਤਾਂ ਇਤਿਹਾਸ ਹੀ ਇਹ।
ਪੰਜਾਬ ਦਾ ਤਾਂ ਇਤਿਹਾਸ ਹੀ ਇਹ ਹੈ, ਕਿਤੇ ਆਫਤ ਆ ਜਾਏ ਅਸੀਂ ਲੰਗਰ ਲਾਉਣੇ ਆ, ਗਰਮੀ ਆਵੇ ਤਾਂ ਅਸੀਂ ਛਬੀਲਾਂ ਲਾਉਣੇ ਆ, ਠੀਕ ਹੈ। ਜੇ ਸਾਡਾ ਇਤਿਹਾਸ ਲੰਗਰ ਤੇ ਛਬੀਲਾਂ ਵਾਲਾ ਹੈ ਨਾ, ਤਾਂ ਫਿਰ ਅਸੀਂ ਨਹੀਂ ਕਹਿੰਦੇ ਕਿ ਜੇ ਵਾਧੂ ਪਾਣੀ ਹੈਗਾ ਤਾਂ ਜੇ ਕਿਸੇ ਹੋਰ ਦੇ ਮੂੰਹ 'ਚ ਪੈ ਜੂ ਤੇ ਉਹ ਨਾ ਦਿੱਤਾ ਜਾਏ, ਪਰ ਵਾਧੂ ਹੈ ਕਿੱਥੇ ਹੈ? ਅੱਜ ਦੀ ਹੁਣ ਤੁਸੀਂ ਤਾਜ਼ਾ ਰਿਪੋਰਟ ਦੇਖ ਲਓ। ਇੱਕ ਪਾਸੇ ਤਾਂ ਮਾਨ ਸਾਹਿਬ ਦਾ ਬਿਆਨ ਆਈ ਜਾਂਦਾ ਹੈ, ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਕਹਿੰਦੇ ਕਿ ਨਹਿਰਾਂ ਦੇ ਵਿੱਚ ਪਾਣੀ ਛੱਡ ਦੇਣਾ ਤੇ 6 ਜ਼ਿਲ੍ਹਿਆਂ ਨੂੰ, ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ ਸਾਹਿਬ, ਬਠਿੰਡਾ, ਫਰੀਦਕੋਟ, ਮਾਨਸਾ, ਇਹਨਾਂ ਨੂੰ ਜਿਹੜਾ ਕਹਿੰਦੇ ਵਾਧੂ ਪਾਣੀ ਜਿਹੜਾ ਵੀ ਹੁਣ ਦਿੱਤਾ ਜਾਣਾ ਹੈ ਖੇਤੀ ਵਾਸਤੇ। ਹਾਲਾਂਕਿ ਨਹਿਰਾਂ ਦੇ ਹਾਲਾਤ ਕੀ ਹੈ ਨਹਿਰਾਂ ਦੀ, ਮੈਂ ਕਹਿੰਦਾ ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਆ, ਹੁਣ ਇੱਕ ਮੈਂ ਦੇਖ ਰਿਹਾ ਸੀ ਫੇਸਬੁੱਕ ਤੇ, ਸਾਡੇ ਸਿੱਧੂਪੁਰ ਜਥੇਬੰਦੀ ਦੇ ਨੌਜਵਾਨ ਆਗੂ ਹੈ, ਮੁਕਤਸਰ ਦੇ ਵਿੱਚ ਸੱਕਾਂ ਵਾਲੀ ਪਿੰਡ ਪੈਂਦਾ, ਉੱਥੇ ਨਹਿਰ ਦੇ ਵਿੱਚ ਪਾੜ ਪੈ ਗਿਆ ਸੀ ਬਹੁਤ ਵੱਡਾ ਪਿਛਲੇ ਸਾਲ। ਨਹਿਰ ਦੇ ਵਿੱਚ ਪਾੜ ਪਿਆ ਤਾਂ ਉਹ ਖੇਤਾਂ ਦੇ ਵਿੱਚ ਮਿੱਟੀ ਜਿਹੜੀ ਧੱਕ ਕੇ ਬਹੁਤ ਜ਼ਿਆਦਾ ਲੈ ਗਿਆ। ਸਰਕਾਰ ਨੇ ਇਹ ਕਿਹਾ ਸੀ ਕਿ ਤੁਸੀਂ ਟੈਨਸ਼ਨ ਨਾ ਲਓ, ਤੁਹਾਡਾ ਖਰਚਾ ਨਹੀਂ ਹੋਣਾ, ਅਸੀਂ ਆਪ ਇਹ ਮਿੱਟੀ ਹਟਾਵਾਂਗੇ, ਅਸੀਂ ਆਪ ਇਹਨੂੰ ਜਿਹੜਾ ਜਿੱਥੋਂ ਨਹਿਰ ਟੁੱਟੀ ਉਹਨੂੰ ਮਜ਼ਬੂਤ ਕਰਾਂਗੇ। ਤੁਸੀਂ ਅੱਜ ਵੀ ਜਾ ਕੇ ਦੇਖ ਕੇ ਆਓ, ਉਹ ਪਾੜ ਜਿਹੜਾ ਸੀ ਇੱਕ ਵਾਰੀ ਟੈਂਪਰੇਰੀ ਬੰਦ ਕਰ ਦਿੱਤਾ ਗਿਆ ਤੇ ਉਵੇਂ ਪਾੜ ਦਾ ਪਾੜ ਪਿਆ। ਉਹ ਨਹਿਰਾਂ 'ਚ ਪਾਣੀ ਛੱਡਣ ਦੇ ਆਦੇਸ਼ ਆ ਗਏ। ਜਿਹੜੀ ਉਹ ਮਿੱਟੀ ਪੈਲੀਆਂ ਦੇ ਵਿੱਚ ਗਈ ਸੀ, ਉਹ ਲੋਕਾਂ ਨੇ ਖੁਦ 40 40, 50 50 ਹਜ਼ਾਰ, 80 80 ਹਜ਼ਾਰ, 90 90 ਹਜ਼ਾਰ ਰੁਪਏ ਲਾ ਕੇ ਆਪਣੇ ਖੇਤਾਂ ਦੇ ਵਿੱਚੋਂ ਆਪ ਮਿੱਟੀ ਪਾਸੇ ਕੀਤੀ ਹੈ। ਹੁਣ ਜਦੋਂ ਨਹਿਰਾਂ 'ਚ ਪਾਣੀ ਛੱਡਣ ਦੇ ਆਦੇਸ਼ ਆ ਗਏ, ਵਿਖਾਵੇ ਤੌਰ ਤੇ ਟੇਲਾਂ ਤੱਕ ਪਾਣੀ ਲੈ ਕੇ ਜਾਣਾ, ਕਿਉਂਕਿ ਟੇਲਾਂ ਤਾਂ ਆਪਾਂ ਨੂੰ ਪਤਾ ਨਾ, ਜਿੱਥੇ ਪੰਜਾਬ ਖਤਮ ਹੋਊਗਾ ਉੱਥੇ ਬਣਨਗੀਆਂ ਨਾ ਜਾ ਕੇ, ਉੱਥੋਂ ਤੱਕ ਲੈ ਕੇ ਜਾਣਾ। ਪਿਛਲੇ ਪੰਜਾਬ ਨੂੰ ਪਾਣੀ ਮਿਲੇ ਚਾਹੇ ਨਾ ਮਿਲੇ, ਉਸ ਗੱਲ ਨਾਲ ਕੋਈ ਵਾਸਤਾ ਨਹੀਂਗਾ। ਇੱਕ ਪਟਵਾਰੀ ਸਾਹਿਬ ਦੀ ਇੰਟਰਵਿਊ ਮੈਂ ਦੇਖ ਰਿਹਾ ਸੀਗਾ, ਪੰਜਾਬ ਦੇ ਪ੍ਰਧਾਨ ਹੈ ਪਟਵਾਰੀਆਂ ਦੇ, ਗਹਿਰੀ ਬੁੱਟਰ ਪਿੰਡ ਹੈ, ਜ਼ਿਲ੍ਹਾ ਬਠਿੰਡਾ ਤੋਂ। ਉਹ ਕਹਿ ਰਿਹਾ ਸੀ ਇੱਕ ਚੈਨਲ ਤੇ, ਉਹ ਕਹਿੰਦਾ ਕਿ ਮੇਰੇ ਕੋਲ ਆਪਣੀ ਇੱਕ ਓਰਾ ਵੀ ਜ਼ਮੀਨ ਨਹੀਂ, ਵਾਹੀਯੋਗ ਜ਼ਮੀਨ, ਇੱਕ ਮਰਲਾ ਕਹਿੰਦੇ ਨੇ, ਇੱਕ ਓਰਾ ਜਿਹਦੇ ਵਿੱਚ ਇੱਕ ਸਿਆੜ ਕੱਢਿਆ ਜਾ ਸਕੇ, ਇੰਨੀ ਵੀ ਜ਼ਮੀਨ ਹੈ ਨਹੀਂ। ਮੈਂ ਪਟਵਾਰੀ ਹਾਂ, ਪਰ ਪਾਣੀ ਨਾਲ ਤਾਂ ਮੈਨੂੰ ਹਮਦਰਦੀ ਹੈ ਨਾ। ਕਹਿੰਦਾ ਪੰਜਾਬ ਸਰਕਾਰ ਦੇ ਸਾਨੂੰ ਸਖਤ ਆਦੇਸ਼ ਹੈ ਪਟਵਾਰੀਆਂ ਨੂੰ, ਮੈਨੂੰ ਆਦੇਸ਼ ਹੈ, ਮੈਂ ਪੰਜਾਬ ਦਾ ਕਹਿੰਦਾ ਪ੍ਰਧਾਨ ਹੈ, ਮੈਨੂੰ ਕਹਿੰਦਾ ਇਹ ਸਖਤ ਹਦਾਇਤ ਹੈ ਕਿ ਤੂੰ ਜਿਹੜਾ ਹੈਗਾ ਹਰ ਇੱਕ ਥਾਂ ਤੇ ਪਾਣੀ ਜਿੱਥੇ ਕਿਤੇ ਲੱਗ ਰਿਹਾ ਪੰਜਾਬ ਦੇ ਵਿੱਚ, ਉਹ ਹਰੇਕ ਥਾਂ ਦੀ ਰਿਪੋਰਟ ਜਿਹੜੀ ਹੈ ਬਣਾ ਕੇ ਲੋਕਾਂ ਨੂੰ, ਅਸੀਂ ਆਪੇ ਜਾ ਕੇ ਇੰਟਰਵਿਊ ਕਰ ਲਾਂਗੇ, ਕਿਉਂਕਿ ਇਹਨਾਂ ਕੋਲ ਚੈਨਲ ਹੈਗੇ ਆ ਉਹ ਪੈਸੇ ਟੱਕੇ ਵਾਲੇ ਜਿਹੜੇ ਵਿਖਾ ਦਿੰਦੇ ਆ ਬਹੁਤ ਕੁਝ। ਕਹਿੰਦੇ ਕਿ ਤੁਸੀਂ ਰਿਪੋਰਟ ਬਣਾ ਕੇ ਇੱਕ ਵਾਰੀ ਸਰਕਾਰੀ ਤੌਰ ਤੇ ਇਹ ਪੇਸ਼ ਕਰ ਦਿਓ ਕਿ ਇੰਚ ਇੰਚ ਜਿਹੜੀ ਪੰਜਾਬ ਦੀ ਜ਼ਮੀਨ ਹੈ, ਉਹ ਨਹਿਰੀ ਪਾਣੀ ਦੇ ਨਾਲ ਜਿਹੜੀ ਉਹ ਸਿੰਚਾਈ ਹੋ ਰਹੀ ਹੈ, 100% ਪਾਣੀ ਦਿੱਤਾ ਜਾ ਰਿਹਾ ਖੇਤਾਂ ਨੂੰ, ਪੰਜਾਬ ਕੋਲੇ ਪਾਣੀ ਦੀ ਕੋਈ ਘਾਟ ਨਹੀਂ। ਇਹ ਖੋਟੀ ਨੀਤ ਵਾਲੀਆਂ ਗੱਲਾਂ ਤਾਰਾ ਜੀ।
ਜੀ।
ਇਹ ਪੰਜਾਬ ਨੂੰ ਬਰਬਾਦ ਕਰਨ ਵਾਲੀਆਂ ਗੱਲਾਂ ਇਹ ਪੰਜਾਬ ਨੂੰ ਬਰਬਾਦ ਕਰਨ ਵਾਲਾ ਜਿਹੜਾ ਉਹ ਫੈਸਲਾ ਭਗਵੰਤ ਮਾਨ ਦਾ, ਮੈਂ ਕਹਿੰਦਾ ਪਿੱਛੇ ਵੀ ਮੈਂ ਪਹਿਲਾਂ ਕਹਿੰਦਾ ਕਿ 77 ਸਾਲਾਂ ਤੋਂ ਇਹੀ ਕੁਝ ਹੁੰਦਾ ਆ ਰਿਹਾ ਕਿ ਜਿਹੜਾ ਦਿੱਲੀ ਦੀ ਗੁਲਾਮੀ ਕੀਤੀ ਗਈ, ਦਿੱਲੀ ਦੀ ਗੁਲਾਮੀ ਕਰਦੇ ਜਿੱਥੇ ਉਹਨਾਂ ਨੇ ਇਸ਼ਾਰਾ ਕੀਤਾ ਉਧਰਲੇ ਪਾਸੇ ਪੰਜਾਬ ਦਾ ਪਾਣੀ ਲੁੱਟ ਕੇ ਉਧਰਲੇ ਪਾਸੇ ਦਿੱਤਾ ਗਿਆ।
ਜੀ। ਜੀ।
ਜਿਹੜੀ ਕਹਿੰਦੇ ਤੀਜੀ ਵਿਸ਼ਵ ਜੰਗ ਹੋਣੀ ਨਾ, ਪਾਣੀਆਂ ਪਿੱਛੇ ਹੋਣੀ ਹੈ। ਮਾਨ ਸਾਹਿਬ ਦਾ ਇਹ ਬਿਆਨ, ਪਟਵਾਰੀ ਸਾਹਿਬ ਕੀ ਕਹਿ ਰਹੇ ਉਹ ਜਿਹੜੇ ਪੰਜਾਬ ਦੇ ਪ੍ਰਧਾਨ ਹੈ, ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਇਸ ਟਾਈਮ ਜਿਹੜਾ ਪਾਣੀ ਨਹਿਰੀ ਪਾਣੀ ਲੱਗ ਰਿਹਾ ਨਾ, ਉਹਦੇ ਨਾਲ 20 ਤੋਂ 25% ਖੇਤੀ ਹੋ ਰਹੀ ਹੈ।
ਤੇ ਇਹ ਗੱਲ ਹੈ, ਬਹੁਤ ਸਾਰੇ ਲੋਕਾਂ ਨੇ ਜਿਹੜੀਆਂ ਆਪਣੀਆਂ ਵੀਡੀਓ ਪਰਸਨਲੀ ਬਣਾ ਕੇ ਪਾਈਆਂ ਸੋਸ਼ਲ ਮੀਡੀਆ ਤੇ, ਉਹ ਕਹਿੰਦੇ ਕਿ ਦੇਖੋ ਜੀ, ਮੇਰੇ ਕੋਲੇ 10 ਕਿੱਲੇ ਜ਼ਮੀਨ ਹੈ, 10 ਕਿੱਲਿਆਂ ਦੀ ਮੇਰੇ ਕੋਲ ਵਾਰੀ ਹੈ, ਪਰ ਮੈਂ ਜਦੋਂ ਉਹ ਪਾਣੀ ਦੀ ਵਾਰੀ ਆਪਣੇ ਖੇਤ ਦੇ ਵਿੱਚ ਛੱਡੀ ਤੇ ਉਹਦੇ ਨਾਲ 2 ਕਿੱਲੇ ਪੂਰੇ ਭਰ ਨਹੀਂ ਸਕੇ। ਠੀਕ ਹੈ, ਥੱਲੇ ਥੱਲੇ ਪਾਣੀ ਵਗੀ ਜਾਂਦਾ, ਥੱਲੇ ਥੱਲੇ ਖਾਲਾਂ ਦੇ ਉੱਪਰ ਤੱਕ ਤਾਂ ਪਾਣੀ ਦਿਸਦਾ ਹੀ ਨਹੀਂਗਾ। ਇੱਕ ਟਾਈਮ ਸੀ ਕਿ ਖਾਲ ਜਿਹੜੇ ਬਣੇ ਕੱਚੇ ਚਾਹੇ ਪੱਕੇ ਸੀ ਨਾ, ਤੇ ਉਛਲਦੇ ਹੁੰਦੇ ਸੀ ਉੱਪਰ ਦੀ, ਮੋਗੇ ਛੋਟੇ ਕਰ ਦਿੱਤੇ ਗਏ। ਕਿਸਾਨ ਕਿੱਥੇ ਗਲਤ ਹੈ? ਮੈਂ ਦੱਸਦਾ, ਦੇਖੋ, ਜੇ ਮੈਂ ਕਿਸਾਨ ਪਰਿਵਾਰ ਦੇ ਵਿੱਚੋਂ ਹੈ ਜਾਂ ਕਿਸਾਨ ਜਥੇਬੰਦੀ ਨਾਲ ਜੁੜਿਆ ਹੋਇਆ, ਮੇਰਾ ਮਤਲਬ ਇਹ ਨਹੀਂ ਕਿ ਮੈਂ ਇਕੱਲੇ ਕਿਸਾਨਾਂ ਨੂੰ ਸਰਟੀਫਿਕੇਟ ਦੇ ਦਾਂ ਕਿ ਇਹ ਤਾਂ ਗਲਤ ਕਰਦੇ ਹੀ ਨਹੀਂ। ਝੋਨਾ ਸਾਡੀ ਫਸਲ ਨਹੀਂ ਸੀ, ਸਾਡੇ ਤੇ ਥੋਪਿਆ ਗਿਆ। ਦੇਸ਼ ਨੂੰ, ਦੁਨੀਆ ਨੂੰ ਚੌਲ ਦਿੱਤਾ ਗਿਆ, ਕਿ ਉਹ ਖਾਧਾ ਨਹੀਂ ਕਿਸੇ ਨੇ, ਢਿੱਡ ਨਹੀਂ ਭਰਿਆ। ਹਰ ਵਾਰੀ ਓਨੇ ਚੌਲ ਦੀ ਲੋੜ ਪੈਂਦੀ ਤਾਂ ਹੀ ਪੈਦਾ ਕੀਤਾ। ਜੇ ਉਹ ਪਾਣੀ ਲੱਗਿਆ ਤਾਂ ਉਹਦੇ ਨਾਲ ਜਿਹੜਾ ਹੈ ਕਿਸੇ ਦਾ ਕਰੋੜਾਂ ਲੋਕਾਂ ਦਾ ਢਿੱਡ ਭਰਨ ਵਾਸਤੇ ਜਿਹੜੀ ਚੌਲ ਪੈਦਾ ਕੀਤਾ ਗਿਆ, ਝੋਨਾ ਪੈਦਾ ਕੀਤਾ ਗਿਆ। ਮੈਂ ਕਹਿੰਦਾ ਕਿਸਾਨ ਜਿੱਥੇ ਮੈਂ ਕਹਿ ਰਿਹਾ ਸੀ ਕਿੱਥੇ ਗਲਤ ਹੈ, ਕਿਸਾਨ ਗਲਤ ਹੈ, ਪਹਿਲਾਂ ਤਾਂ ਸਰਕਾਰ ਗਲਤ ਹੈ। ਬਿਜਲੀ ਜਿਹੜੀ ਹੈ, ਆਪਾਂ ਹਰ ਇੱਕ ਚੀਜ਼ ਕਹਿੰਦੇ ਆ ਕਿ ਯਾਰ ਸਸਤੀ ਦਿਓ, ਫ੍ਰੀ ਵਾਲਾ ਤਾਂ ਬੰਦ ਕਰ ਦਿਓ ਨਾ। ਚਾਹੇ ਉਹ ਸਫ਼ਰ ਹੋਵੇ, ਚਾਹੇ ਉਹ ਬਿਜਲੀ ਹੋਵੇ, ਚਾਹੇ ਉਹ ਪਾਣੀ ਹੋਵੇ, ਚਾਹੇ ਜੋ ਮਰਜ਼ੀ ਹੋਵੇ, ਤੁਸੀਂ ਫ੍ਰੀ ਵਾਲਾ ਤਾਂ ਬੰਦ ਕਰ ਦਿਓ ਨਾ। ਜਿਹੜਾ ਫ੍ਰੀ ਦਾ ਲਾਲਚ ਦੇਤਾ, ਪਹਿਲਾਂ ਫ੍ਰੀ ਬਿਜਲੀ ਦਿੱਤੀ ਗਈ, ਤੁਸੀਂ ਫਸਲਾਂ ਦੇ ਮੁੱਲ ਦਿਓ, ਜਿੰਸਾਂ ਦੇ ਮੁੱਲ ਦਿਓ।
ਸਹੀ ਹੈ।
ਠੀਕ ਹੈ, ਹਰੇਕ ਸਰਕਾਰ ਨੇ ਕੀ ਕਿਹਾ ਆ ਹੁਣੇ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਦੀ ਬੀਬਾ ਅਨਮੋਲ ਗਗਨ ਮਾਨ, ਥੋੜੇ ਦਿਨਾਂ ਤੱਕ ਉਹਦਾ ਵਿਆਹ ਵੀ ਆਉਣ ਵਾਲੇ ਚ, ਠੀਕ ਹੈ, ਉਹਨੇ ਐ ਚੁਟਕੀ ਮਾਰੀ ਸੀ, ਕਹਿੰਦੀ ਸਾਡੀ ਸਰਕਾਰ ਬਣਾਓ, ਤੁਸੀਂ ਛੱਡ ਕੇ ਹੋ ਪਾਸੇ, ਦੂਜਿਆਂ ਨੂੰ ਕਹਿ ਰਹੀ ਸੀ, ਵਿਰੋਧੀਆਂ ਨੂੰ, ਸਾਡੀ ਸਰਕਾਰ ਬਣਾਓ ਤੇ 5 ਮਿੰਟਾਂ ਦੇ ਵਿੱਚ ਸਾਰੀਆਂ ਫਸਲਾਂ ਤੇ ਐਮਐਸਪੀ। ਇਹ ਬਹੁਤ ਔਖਾ ਕੰਮ ਹੈ, 5 ਮਿੰਟਾਂ 'ਚ ਸਾਰੀਆਂ ਫਸਲਾਂ ਤੇ ਐਮਐਸਪੀ 77 75 ਸਾਲਾਂ 'ਚ ਤਾਂ ਦਿੱਤੀ ਨਹੀਂ ਗਈ। ਉਹਨੇ ਜਿਹੜਾ ਬਿਆਨ ਦਿੱਤਾ, ਮੈਂ ਕਹਿੰਦਾ ਕਿ ਅੱਜ ਤੱਕ ਉਹਦੇ ਵਿੱਚ ਕੀ ਕੀਤਾ ਉਹਨਾਂ ਨੇ, ਕੋਈ ਅਮਲ ਕੀਤਾ ਉਸ ਗੱਲ ਤੇ? ਜਦੋਂ ਤੁਸੀਂ ਫਸਲਾਂ ਦੇ ਵਾਜਬ ਮੁੱਲ ਦਿਓ, ਲਾਹੇਵੰਦ ਫਸਲ ਦਿਓ, ਠੀਕ ਹੈ, ਜਿਵੇਂ ਕਿ ਸਰਦਾਰ ਡੱਲੇਵਾਲ ਸਾਹਿਬ ਹੈ ਸਾਡੇ ਪ੍ਰਧਾਨ ਜੀ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਸੂਬਾ ਪ੍ਰਧਾਨ ਹੈ ਸਾਡੇ, ਉਹਨਾਂ ਦੀ ਲੜਾਈ ਕੀ ਹੈ ਜਾਂ ਕਿਸਾਨ ਜਥੇਬੰਦੀਆਂ ਦੀ ਲੜਾਈ ਕੀ ਹੈ? ਜਿਹੜੀ ਐਮਐਸਪੀ ਦੀ ਗੱਲ ਚੱਲਦੀ ਹੈ, ਐਮਐਸਪੀ ਹੈ C2 50, ਮਤਲਬ ਕਿ ਜੋ ਖਰਚਾ, ਸਿੱਧੇ ਸ਼ਬਦਾਂ 'ਚ ਦੱਸਾਂ ਮੈਂ ਕਿ ਜਿਹੜਾ ਖਰਚਾ ਫਸਲ ਤੇ ਹੋ ਗਿਆ, ਮੰਨ ਲਓ ਕਿ ਇੱਕ ਕਿੱਲੇ ਤੇ 10,000 ਰੁਪਇਆ ਖਰਚਾ ਹੋ ਗਿਆ, ਉਹਨੂੰ ਖਰਚੇ ਨੂੰ ਜਿਹੜਾ ਨਾ ਕਾਊਂਟ ਕਰਕੇ ਉਹਦੇ ਵਿੱਚ ਉਹਦਾ ਅੱਧਾ ਪਲੱਸ ਹੋਰ ਕਰ ਦਿਓ, 50% ਉਹਦਾ ਹੋਰ ਪਲੱਸ ਕਰ ਦਿਓ। ਜਿਹੜਾ 10,000 ਲੱਗਿਆ ਨਾ, 10,000 ਦੇ ਨਾਲ 5000 ਹੋਰ ਤੁਸੀਂ ਉਸ ਇੱਕ ਏਕੜ ਦੀ ਜਿਹੜੀ ਕੀਮਤ ਹੈ ਨਾ ਫਸਲ ਦੀ, ਉਹ 15,000 ਹੋਣੀ ਚਾਹੀਦੀ ਹੈ, ਤਾਂ ਕਿ ਕਿਸਾਨ ਨੂੰ ਪਤਾ ਲੱਗੇ ਕਿ ਮੈਨੂੰ 5000 ਦੀ ਬਚਤ ਕਿੱਲੇ ਦੇ ਵਿੱਚੋਂ ਹੋਈ ਹੈ।
ਹੋਈ ਹੈ।
ਹਾਲਾਂਕਿ ਖੇਤੀ ਇੱਕ ਟਾਈਮ ਸੀ ਮੱਧਮ ਖੇਤੀ ਉੱਤਮ ਵਪਾਰ, ਠੀਕ ਹੈ, ਉੱਤਮ ਖੇਤੀ, ਉੱਤਮ ਖੇਤੀ ਮੱਧਮ ਵਪਾਰ, ਸੌਰੀ ਮੇਰੇ ਸ਼ਬਦ, ਉੱਤਮ ਖੇਤੀ ਮੱਧਮ ਵਪਾਰ। ਖੇਤੀ ਨੂੰ ਟੌਪ ਤੇ ਰੱਖਿਆ ਗਿਆ ਸੀ ਕਿ ਖੇਤੀ ਤੋਂ ਉੱਤੇ ਕੁਝ ਵੀ ਨਹੀਂ, ਉਸ ਤੋਂ ਬਾਅਦ ਦੇ ਵਿੱਚ ਵਪਾਰ ਆਉਂਦਾ। ਅੱਜ ਜਿਹੜਾ ਤਾਂ ਵਪਾਰੀ ਹੈ, ਛੋਟਾ ਹੈ, ਵੱਡਾ, ਕੋਈ ਮਰਜ਼ੀ ਹੈ, ਉਹ ਤਾਂ ਬੇਸ਼ੱਕ ਸੌਖੀ ਰੋਟੀ ਖਾਂਦਾ ਹੋਵੇ, ਪਰ ਉੱਤਮ ਖੇਤੀ ਵਾਲਾ ਜਿਹੜਾ ਅੱਜ ਉਹ ਭੁੱਖਾ ਮਰਨ ਦੇ ਕਿਨਾਰੇ ਹੈ, ਫਾਹੇ ਲੈਣ ਦੇ ਕਿਨਾਰੇ ਹੈ। ਮੈਂ ਕਹਿੰਦਾ ਕਿ ਇਹ ਜਿਹੜੇ ਆ ਨਾ ਵਾਜਬ ਮੁੱਲ ਮਿਲਣੇ ਚਾਹੀਦੇ ਫਸਲਾਂ ਦੇ। ਪਾਣੀ ਦੀ ਗੱਲ ਹੈਗੀ, ਕਿਸਾਨ ਕਿੱਥੇ ਮੈਂ ਕਹਿੰਦਾ ਦੁਸ਼ਮਣ ਹੈ। ਕਿਸਾਨ ਹੈਗਾ ਕਿ ਜਿਵੇਂ ਹੁਣ ਦੇਖੋ ਫ੍ਰੀ ਬਿਜਲੀ ਦੇਤੀ, ਠੀਕ ਹੈ, ਧੜਾ ਧੜ ਜਿਹੜਾ ਸੀਗਾ ਲੱਖਾਂ ਦੀ ਗਿਣਤੀ ਦੇ, ਮੇਰੇ ਖਿਆਲ ਸ਼ਾਇਦ 16 ਲੱਖ ਤੋਂ ਵੱਧ ਕਨੈਕਸ਼ਨ ਜਿਹੜਾ ਟਿਊਬਵੈਲਾਂ ਦਾ ਉਹ ਪੰਜਾਬ ਦੇ ਵਿੱਚ ਹੈ ਮੇਰੇ ਖਿਆਲ ਮੁਤਾਬਕ।
ਜੀ।
ਜਦੋਂ ਹਰ ਇੱਕ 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 ਕਿੱਲੇ ਵਾਲੇ ਨੂੰ ਮੋਟਰ ਦਾ ਕਨੈਕਸ਼ਨ ਦੇਤਾ ਬੜੇ ਸੌਖੇ ਢੰਗ ਦੇ ਨਾਲ, ਤੇ ਉਹ ਮੇਰੇ ਵਰਗਾ ਕੀ ਕਰਦਾ? ਇੰਨਾ ਕੁ ਹੱਡਾਂ 'ਚ ਪਾਣੀ ਪੈ ਗਿਆ। ਇੱਕ ਪੀੜ੍ਹੀਆਂ ਸੀਗੀਆਂ ਕਿ ਸਾਰੀ ਸਾਰੀ ਰਾਤ ਪਾਣੀ ਦੀ ਖਾਤਰ ਅਸੀਂ ਪੈਰ ਮਾਰਦੇ ਤੁਰੇ ਫਿਰਦੇ ਹੁੰਦੇ ਸੀ ਕਿ ਯਾਰ ਹੋਰ ਤੁਰ ਜੇ, ਹੋਰ ਤੁਰ ਜੇ, ਠੀਕ ਹੈ।
ਹੂੰ ਹੂੰ
ਹੁਣ ਕੀ ਹੈ, ਆ ਭਗਵੰਤ ਮਾਨ ਸਾਹਿਬ ਨੇ ਨਵਾਂ ਕੰਮ ਕਰਤਾ, ਕਹਿੰਦਾ ਵੀ ਜੇ ਬਾਕੀ ਸਾਰੇ ਬੰਦੇ ਦਿਨੇ ਡਿਊਟੀ ਕਰਦੇ ਆ ਤੇ ਕਿਸਾਨ ਰਾਤ ਨੂੰ ਸੱਪਾਂ ਦੀਆਂ ਸਿਰੀਆਂ ਕਿਉਂ ਮਿੱਧੇ? ਇਹ ਹਮਦਰਦੀ ਨਹੀਂ, ਇਹ ਦੁਸ਼ਮਣੀ ਹੈ, ਇਹ ਵੈਰ ਹੈ ਪੰਜਾਬ ਦੇ ਨਾਲ।
ਹੂੰ ਜੀ।
ਤੁਸੀਂ ਤੜਕੇ 9 ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਬਿਜਲੀ ਦਾ ਟਾਈਮ ਕਰਤਾ।
ਹੂੰ
ਬੰਦਾ ਇੱਕ ਵਾਰੀ ਗਿਆ, ਇੱਕ ਆਟੋਮੈਟਿਕ ਆ ਕੇ, ਉਹਨੂੰ ਭਈਆ ਕਹਿ ਦਿੰਦੇ ਸਾਡੇ ਪੰਜਾਬੀ ਜਟਕਾ ਭਾਸ਼ਾ 'ਚ ਉਹਨੂੰ ਭਈਆ ਕਹਿ ਦਿੰਦੇ ਆ।
ਹੂੰ
ਆਟੋਮੈਟਿਕ ਲਾ ਕੇ ਜਿਹੜਾ ਖੁੱਲਾ ਛੱਡ ਕੇ ਆ ਜਾਂਦੇ ਆ, ਜਿਹਦੇ ਕੋਲ ਬੇਸ਼ੱਕ 2 ਕਿੱਲੇ, 4 ਕਿੱਲੇ, 5 ਕਿੱਲੇ, 10 ਕਿੱਲੇ, ਇੱਕ ਪਾਸੋਂ ਛੱਡ ਕੇ ਆ ਜਾਂਦੇ।
ਹੂੰ
ਉਹਦੇ ਵਿੱਚ ਆਪਣੇ ਆਪ ਉਹਨੇ ਜੇ ਬਿਜਲੀ ਲਾਈਟ ਚਲੀ ਗਈ, ਪਹਿਲੀ ਗੱਲ ਤਾਂ ਇਹਨੇ ਕਹਿਤਾ ਨਾ ਕਿ 9 ਤੋਂ 5 ਬਿਜਲੀ ਟ੍ਰਿਪ ਵੀ ਨਹੀਂ ਕਰਨੀ ਚਾਹੀਦੀ ਮੋਟਰਾਂ ਵਾਲੀ, ਠੀਕ ਹੈ।
ਹੂੰ ਹੂੰ
ਹੁਣ ਜਦੋਂ ਦਿਨ ਦੇ ਟਾਈਮ ਬਿਜਲੀ ਦਿਓਗੇ ਤਾਂ ਕਿਹੜਾ ਕਮਲਾ ਬੰਦਾ, ਕਿਹੜਾ ਮੂਰਖ ਬੰਦਾ ਹੈ, ਵੈਸੇ ਤਾਂ ਮੂਰਖ ਨਹੀਂ ਸਿਆਣਾ ਹੁੰਦਾ, ਜਿਹੜਾ ਇਹ ਸੋਚੇ ਕਿ ਨਹਿਰੀ ਵਾਰੀ ਜਿਹੜਾ ਕੁਦਰਤੀ ਪਾਣੀ ਹੈ ਨਾ ਉਹ ਮੈਂ ਲਾਉਣਾ ਹੈ, ਉਹ ਨਹੀਂ ਮੈਂ ਛੱਡਣਾ, ਮੋਟਰ ਮੈਂ ਘੱਟ ਤੋਂ ਘੱਟ ਚਲਾਉਣੀ, ਬੋਰ ਮੈਂ ਘੱਟ ਤੋਂ ਘੱਟ ਚਲਾਉਣਾ, ਸਿਆਣਾ ਬੰਦਾ ਉਹ ਹੈ।
ਹੂੰ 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 ਹੂੰ
ਕੁਛ ਲੋਕ ਜਿਹੜੇ ਆ ਨਾ ਉਹ ਮੰਦਬੁੱਧੀ ਲੋਕ ਮੈਂ ਕਹਿਣਾ ਉਹਨਾਂ ਨੂੰ, ਉਹ ਸਾਡੇ ਕਿਸਾਨਾਂ ਦੇ ਵਿੱਚ ਵੀ ਬੈਠੇ ਆ।
ਜੀ ਜੀ।
ਉਹਨਾਂ ਲੋਕਾਂ ਦਾ ਦਿਮਾਗ ਕੀ ਹੈ? ਪਹਿਲਾਂ ਤੁਸੀਂ ਦੇਖੋ ਕਿ ਹੁਣ ਮੇਰੇ ਖਿਆਲ ਦੇ ਵਿੱਚ ਆਹ ਸ਼ਾਇਦ 15 ਜੂਨ ਹੈ ਝੋਨਾ ਲਾਉਣ ਦੀ, 15।
ਹੂੰ 15 ਹੀ ਆ
ਕੁਛ ਲੋਕ ਤਾਂ ਇੱਕ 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 ਬੰਦੇ ਤੋਂ ਅੱਜ ਸੋਸ਼ਲ ਮੀਡੀਆ ਦੇਖਿਆ ਮੈਂ, ਝੋਨਾ ਲਾਤਾ ਲੈ ਦੇਖੋ ਅੱਜ ਹੀ ਲਾਤਾ ਸੀਗਾ ਤੇ ਉਹਦੇ ਕੋਲੋਂ ਵਹਾਇਆ, ਕੱਲ੍ਹ ਦੀ ਗੱਲ ਹੈ, ਉਹਦੇ ਟਰੈਕਟਰ ਨਾਲ ਵਹਾਇਆ।
ਹੂੰ ਜੀ। ਹੂੰ
ਫਿਰ ਜਦੋਂ ਤੋਂ ਕਣਕਾਂ ਵੱਢੀਆਂ ਗਈਆਂ, ਬਿਜਲੀ 9 ਤੋਂ 5 ਲਾਜ਼ਮੀ ਕਰਤੀ, ਹਰ ਰੋਜ਼ ਤੁਸੀਂ ਦੇਣੀ ਇੰਨਾ ਟਾਈਮ, ਤੇ ਐਵੇਂ ਖੁੱਲਾ ਪਾਣੀ ਛੱਡ ਛੱਡਿਆ। ਜਾ ਕੇ ਪੁੱਛੋ ਕਿ ਪਾਣੀ ਕਿਉਂ ਛੱਡਿਆ ਜੀ, ਇਹਦੇ ਮਾਇਨੇ ਕੀ ਆ? ਝੋਨਾ ਤਾਂ ਲੱਗਣ 'ਚ ਮਹੀਨਾ ਪਿਆ ਹਲੇ, ਇਹਨੂੰ 4 ਦਿਨ 5 ਦਿਨ ਪਹਿਲਾਂ ਪਾਣੀ ਦੀ ਲੋੜ ਆ, ਉਦੋਂ ਰੌਣੀ ਕਰੋ, ਵਾਹੋ, ਸੁਹਾਗਾ ਮਾਰੋ, ਕੱਦੂ ਕਰੋ ਤੇ ਝੋਨਾ ਲਾ ਦਿਓ।
ਹੂੰ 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 ਵਾਹ ਠੰਡਾ ਕਰਨਾ।
ਕਹਿੰਦੇ ਪੈਲੀ ਠੰਡੀ ਕਰਦੇ ਆ। ਇਹ ਉਹ ਮੰਦਬੁੱਧੀ ਲੋਕ ਹੈ। ਉਹ ਮੈਂ ਕਹਿੰਦਾ ਕਿ ਜਿਹੜੇ ਲੋਕ ਸੋਚਦੇ ਨਾ ਕਿ ਦਿਨ ਦੇ ਟਾਈਮ ਮੋਟਰ ਹੈ, ਰਾਤ ਨੂੰ ਵਾਰੀ ਆ, ਵਾਰੀ ਲਾਉਣ ਨਹੀਂ ਜਾਣਾ, ਮੋਟਰ ਚੱਲੀ ਜਾਂਦੀ ਚੱਲੀ ਜਾਣ ਦਿਓ, ਉਹਨਾਂ ਨੇ ਪਾਣੀ ਦਾ ਕਿਸੇ ਹੱਦ ਤੱਕ, ਕਿਸੇ ਹੱਦ ਤੱਕ ਹੀ ਬਹੁਤ ਹੱਦ ਤੱਕ ਨੁਕਸਾਨ ਕੀਤਾ। ਕਹਿੰਦਾ ਕਿ ਉਹ ਕੀ ਕਰਦੇ ਆ ਕਿ ਚਾਹੇ ਦਿਨ ਦੀ ਵਾਰੀ ਚਾਹੇ ਰਾਤ ਦੀ, ਮੋਗਾ ਤਾਂ ਬੰਦ ਕਰ ਆਉਂਦੇ ਆ ਤੇ ਮੋਟਰ ਛੱਡ ਆਉਂਦੇ ਆ, ਠੀਕ ਹੈ।
ਹੂੰ
ਮੈਂ ਤਾਂ ਪਹਿਲੀ ਗੱਲ ਤਾਂ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਬਿਜਲੀ ਦਾ ਟਾਈਮ ਜੇ ਹੈਗਾ ਨਾ, ਤੁਸੀਂ ਦਿਨੇ ਛੱਡੋ, ਰਾਤ ਦਾ ਹੀ ਕਰ ਦਿਓ।
ਜੀ।
ਜੇ ਦੇਣੀ ਵੀ ਹੈ ਨਾ, ਜੇ ਤੁਸੀਂ ਮਿਹਰਬਾਨ ਹੋ ਤਾਂ ਤੁਸੀਂ ਰਾਤ ਦਾ ਟਾਈਮ ਕਰ ਦਿਓ। ਜਿਹਦਾ ਮਾੜਾ ਮੋਟਾ ਜਿਹਦੇ 'ਚ ਐਨਰਜੀ ਹੋਊਗੀ, ਉਹ ਬੰਦਾ ਆਪੇ ਆਪਦੀ ਦਿਨ ਵਾਲੀ ਜਿਹੜੀ ਨਹਿਰੀ ਵਾਰੀ ਛੱਡ ਕੇ ਰਾਤ ਨੂੰ ਉੱਥੇ ਮੱਥਾ ਮਾਰਦਾ ਤਾਂ ਮਾਰੀ ਜਾਵੇ। ਇਹ ਪਾਣੀ ਬਚਾਉਣ ਦੀ ਗੱਲ ਹੈ, ਕਿਸੇ ਨੂੰ ਬੁਰੀ ਲੱਗੇ ਤਾਂ ਮੈਨੂੰ ਕੋਈ ਤਕਲੀਫ ਨਹੀਂ ਇਸ ਗੱਲ।
ਨਹੀਂ ਨਹੀਂ, ਮੈਂ ਤੁਹਾਡੀ ਵੀ ਇੱਕ ਗੱਲ ਕੱਟਣੀ ਜੀ। ਫਰੀ ਜਿਹੜੀ ਲਾਈਟ ਦਾ ਇਫੈਕਟ ਹੈ ਉਹ ਜਾਣੀ ਕਿ ਘਰਾਂ ਤੇ ਵੀ ਪੈ ਰਿਹਾ, ਕਿਉਂਕਿ ਘਰਾਂ ਦੇ ਵਿੱਚ ਹੁਣ ਟੈਂਕੀਆਂ ਲੋਕ ਛੱਡ ਕੇ ਮੋਟਰ ਮੱਛੀ ਮੋਟਰਾਂ ਲੱਗੀਆਂ ਤੇ ਵੇਖਦੇ ਨਹੀਂ, ਕਾਫੀ ਵੇਖ ਕੇ ਓਵਰ ਹੋ ਜਾਂਦੀਆਂ, ਕਿੰਨਾ ਕਿੰਨਾ ਚਿਰ ਚੱਲਦੀਆਂ। ਜੇ ਫਰੀ ਲਾਈਟ ਦੀ ਗੱਲ ਕਰਦੇ ਆ, ਬੀਬੀਆਂ ਕੱਪੜੇ ਧੋਂਦੀਆਂ ਸਾਡੀਆਂ, ਉਹ ਪਾਣੀ ਵੇਖ ਲਓ ਤੂੰ, ਫਰੀ ਲਾਈਟ ਦਾ ਇਫੈਕਟ ਤਾਂ ਜਾਣੀ ਕਿ ਸਾਰਿਆਂ ਦੀ ਪਿਆ।
ਤਾਰਾ ਜੀ, ਫਰੀ ਦਾ ਤਾਂ ਨੁਕਸਾਨ ਹੀ ਨੁਕਸਾਨ ਹੁੰਦਾ, ਠੀਕ ਹੈ।
ਹੂੰ
ਪਰ ਫ੍ਰੀ ਮਿਲਦਾ ਕਿੱਥੋਂ ਹੈ? ਇਹ ਸਾਡੇ ਸਿਰ ਹੀ ਮੜਿਆ ਜਾ ਰਿਹਾ। ਦੇਖੋ, ਕਦੇ ਸਰਕਾਰ ਨੇ 2000 ਕਰੋੜ ਦਾ ਕਰਜ਼ਾ ਹੋਰ ਚੱਕ ਲਿਆ, ਕਦੇ 2 ਮਹੀਨੇ 3 ਮਹੀਨੇ ਪਏ 3000 ਕਰੋੜ ਦਾ, 5000 ਕਰੋੜ ਦਾ ਚੱਕ ਲਿਆ। ਉਹ ਜਿਹੜੇ ਕਰਜ਼ੇ ਕਿਹਦੇ ਸਿਰੋਂ? ਪੰਜਾਬ ਸਿਰ ਹੀ ਚੜ੍ਹ ਰਹੇ ਆ ਨਾ।
ਪੰਜਾਬ ਸਿਰ।
ਉਹ ਫ੍ਰੀ ਕੋਈ ਜੇ ਕੋਈ ਮੰਨ ਲਓ ਅੱਜ ਭਗਵੰਤ ਮਾਨ ਮੁੱਖ ਮੰਤਰੀ ਹੈ, ਪਹਿਲਾਂ ਜੇ ਆਪਾਂ ਮੰਨ ਲਈਏ ਕਿ ਕੈਪਟਨ ਸੀ, ਚੰਨੀ ਸੀ ਜਾਂ ਸੁਖਬੀਰ ਸਿੰਘ ਬਾਦਲ ਕੇ ਬਾਦਲ ਪਰਿਵਾਰ ਸੀ, ਕੋਈ ਵੀ ਮੁੱਖ ਮੰਤਰੀ ਸੀ, ਉਹ ਫ੍ਰੀ ਘਰੋਂ ਨਹੀਂ ਦਿੰਦੇ, ਉਹ ਸਾਡੇ ਪੈਸਿਆਂ ਚੋਂ ਦਿੰਦੇ ਆ। ਮੈਂ ਤਾਂ ਹੀ ਤਾਂ ਕਹਿੰਦਾ ਕਿ ਫ੍ਰੀ ਨਹੀਂ, ਸਸਤਾ ਹੋਣਾ ਚਾਹੀਦਾ। ਮੈਂ ਕਹਿੰਦਾ ਕਿ ਜਿਹੜੇ ਮੋਘਿਆਂ ਦੇ ਵਿੱਚ ਜਾ ਕੇ ਇੱਟਾਂ ਲਾ ਆਉਂਦੇ ਨੇ, ਫੱਟੀਆਂ ਲਾਉਂਦੇ, ਬੰਦ ਕਰ ਆਉਂਦੇ ਆ। ਮੈਂ ਅੱਗੇ ਬਹੁਤ ਸਾਰੇ ਥਾਵਾਂ ਤੇ ਬੋਲਦਾ ਹੁੰਦਾ, ਪਬਲਿਕ ਥਾਵਾਂ ਤੇ ਇਹ ਮੈਂ ਕਹਿੰਦਾ ਹੁੰਦਾ ਕਿ ਯਾਰ ਇੱਕ ਮੇਰੀ ਹੱਥ ਜੋੜ ਕੇ ਬੇਨਤੀ ਹੈ ਮੇਰੇ ਆਪਦੇ ਕਿਸਾਨ ਭਰਾਵਾਂ ਨੂੰ, ਬਾਕੀਆਂ ਨੂੰ ਬਾਅਦ ਚ ਕਰ ਲਾਂਗੇ, ਕਿ ਯਾਰ ਤੁਸੀਂ ਇਹ ਕੰਮ ਕਰੋ, ਜਿੱਥੇ ਤੋਂ ਤੁਹਾਨੂੰ ਲੱਗਦਾ ਨਾ ਕਿ ਤੁਹਾਡੀ 10 ਘਰਾਂ ਦੀ ਵਾਰੀ ਹੈ, ਤੁਹਾਡੇ ਵਿੱਚੋਂ ਇੱਕ ਘਰ ਨੇ ਪਾਣੀ ਲਾਉਣਾ ਜਾਂ ਕਿਸੇ ਨੇ ਨਹੀਂ ਲਾਉਣਾ, ਮੋਗਾ ਬੰਦ ਕਰਤਾ, ਇੱਕ ਨੂੰ ਲੋੜ ਹੈ, 10 9 ਨੂੰ ਨਹੀਂ ਲੋੜ, ਤਾਂ ਯਾਰ 10 10 15 15 ਘਰ ਨਾ ਜਿੱਥੇ ਲਾਸਟ ਜਾ ਕੇ ਤੁਹਾਡਾ ਬਣਦਾ ਹੈਗਾ, ਉੱਥੇ ਜਾ ਕੇ ਇੱਕ ਕੈਫਟੀ ਬੋਰ ਹੋ ਜਾਂਦਾ, ਕੈਫਟੀ ਬਣ ਜਾਂਦੀ ਹੈ, ਠੀਕ ਹੈ। ਉੱਥੇ ਇੱਕ ਨਾ ਕੈਫਟੀ ਬਣਾ ਲਓ ਔਖੇ ਸੌਖੇ। ਹੋਰ ਵੀ ਤਾਂ ਜੇ ਪਾਣੀ ਦੀ ਕਿੱਲਤ ਪੈ ਗਈ, ਅੱਜ ਦਿੱਲੀ ਵਾਲੇ ਜਿਹੜੇ ਪਾਣੀ ਦੇ ਗਲਾਸ ਗਲਾਸ ਨੂੰ ਤਰਸਦੇ ਆ। ਬਹੁਤ ਸਾਰੀਆਂ ਸਟੇਟਾਂ, ਮੈਂ ਜਿਵੇਂ ਪਹਿਲਾਂ ਆਪਾਂ ਗੱਲ ਕੀਤੀ ਹੈ ਕਿ ਪੰਜਾਬ ਦੇ 9 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਪਾਣੀ ਹੈ ਉਹ 1.5 ਮੀਟਰ, ਅੱਜ ਦੀ ਰਿਪੋਰਟ ਹੈ ਕਿ ਹੋਰ ਨੀਵਾਂ ਚਲਾ ਗਿਆ ਪੰਜਾਬ ਦੇ ਵਿੱਚ। 9 ਜ਼ਿਲ੍ਹਿਆਂ ਦੇ ਵਿੱਚ ਪਾਣੀ 1.5 ਮੀਟਰ ਹੋਰ ਨੀਵਾਂ ਚਲਾ ਗਿਆ ਧਰਤੀ ਦੇ ਵੱਲ, ਠੀਕ ਹੈ। ਮੈਂ ਕਹਿੰਦਾ ਕਿ ਕੈਫਟੀ ਬਣਾਓ, ਜਿਹੜੀ ਵਾਰੀ ਹੈ ਨਹੀਂ ਲਾਉਣੀ, ਜਿਵੇਂ ਰਾਜਸਥਾਨ ਦੇ ਵਿੱਚ ਜਾ ਕੇ ਦੇਖੋ, ਪਾਣੀ ਤਾਂ ਸਾਡਾ ਜਾਂਦਾ ਨਾ। ਜਦੋਂ ਲੋਕਾਂ ਦੀ ਵਾਰੀ ਨਹੀਂ ਹੁੰਦੀ, ਹਰੇਕ ਬੰਦੇ ਨੇ ਕੱਲੇ ਕੱਲੇ ਨੇ ਆਪਦੀ ਪੈਲੀ ਮੁਤਾਬਕ, ਆਪਦੀ ਜ਼ਮੀਨ ਮੁਤਾਬਕ ਡਿੱਗ ਬਣਾਏ ਹੋਏ ਆ ਪੱਕੇ। ਉਸ ਡਿੱਗ ਦੇ ਵਿੱਚ ਵਾਰੀ ਜਿਹੜੀ ਪਾਣੀ ਦੀ ਆਪਦੀ ਛੱਡ ਲੈਣੀ ਹੈ, ਜਦੋਂ ਲੋੜ ਪਈ ਉੱਤੇ ਟੁੱਲੂ ਪੰਪ ਰੱਖੇ ਹੋਏ ਉਹਨਾਂ ਨੇ, ਉਹ ਪਾਣੀ ਚੁੱਕ ਕੇ ਆਪਦੇ ਵਾਹਣ ਦੇ ਵਿੱਚ। ਇਹ ਹੋਈ ਨਾ ਕਦਰ। ਤੇ ਉੱਥੇ ਮੈਂ ਦੇਖਿਆ ਪਾਣੀ ਉਹਨਾਂ ਪੰਜਾਬ ਦੇ ਵਿੱਚ ਮੈਂ ਕਿਸੇ ਖਾਲਾਂ ਦੇ ਵਿੱਚ ਪਾਣੀ ਵਗਦਾ ਵੇਖਿਆ ਹੀ ਨਹੀਂ ਕਿਨਾਰਿਆਂ ਤੱਕ, ਜਿੰਨਾ ਰਾਜਸਥਾਨ ਦੇ ਮੈਂ ਕਰਨਪੁਰ ਏਰੀਆ ਦੇ ਵਿੱਚ ਜਾ ਕੇ ਆਇਆ, ਰਾਜਸਥਾਨ ਗੰਗਾ ਨਗਰ ਦੇ ਏਰੀਆ ਜਾ ਕੇ ਆਇਆ, ਖਾਲ ਬਿਲਕੁਲ ਬਹੁਤ ਵੱਡੇ ਖਾਲ ਬਣੇ ਪੱਕੇ ਤੇ ਬਿਲਕੁਲ ਇੰਨੇ ਕੁ ਨੀਵੇਂ ਵਗਦੇ ਆ ਉਹ, ਐਦਾਂ ਲੱਗਦਾ ਕਿ ਹੁਣ ਉਛਲੂਗਾ, ਹੁਣ ਉਛਲੂਗਾ। ਇੰਨਾ ਪਾਣੀ ਜਿਹੜਾ ਉਹ ਦਿੱਤਾ ਜਾ ਰਿਹਾ, ਸਾਨੂੰ ਨਹੀਂ ਦਿੱਤਾ ਜਾ ਰਿਹਾ ਉਹ। ਮੈਂ ਕਹਿੰਦਾ ਕਿ ਜੇ ਤੁਹਾਡੇ ਕੋਲ ਵਾਰੀਆਂ ਲੱਗਦਾ ਨਾ ਕਿ ਵਾਧੂ ਹੈ, ਤੁਸੀਂ ਨਹੀਂ ਲਾਉਣੀ, ਜੇ ਸਾਡੇ ਕੋਲ ਡੰਪ ਕਰਨ ਦਾ ਤਰੀਕਾ ਹੋਰ ਹੈ ਨਹੀਂ, ਤਾਂ ਉਹਨੂੰ ਰਿਸਾਈਕਲ ਕਰ ਦਿਓ ਘੱਟੋ ਘੱਟ ਉਹਨੂੰ। ਜਿਹੜਾ ਦੂਸਰੇ ਨੰਬਰ ਤੇ ਬਰਸਾਤਾਂ ਦੇ ਪਾਣੀ ਵਾਸਤੇ ਅੱਜ ਤੱਕ ਪਿਛਲੇ 77 ਸਾਲਾਂ ਦੇ ਵਿੱਚ ਸਰਕਾਰ ਨੇ ਕੀ ਉਪਰਾਲੇ ਕੀਤੇ? ਉਲਟਾ ਛੱਪੜ ਬੰਦ ਕਰਤੇ। ਛੱਪੜਾਂ ਦੇ ਵਿੱਚ ਪਾਣੀ ਜਾਂਦਾ ਸੀ, ਰਿਸਾਈਕਲ ਹੁੰਦਾ ਸੀ, ਉਹ ਇੱਕ ਤਰੀਕੇ ਸੀ ਨਾ।
ਤਰੀਕੇ ਸੀ।
ਪਾਣੀ ਨੂੰ ਫੇਰ ਜਿਹੜਾ ਸੀਗਾ ਫਿਲਟਰ ਕਰਕੇ ਧਰਤੀ 'ਚ ਭੇਜਣ ਦੇ, ਮਿੱਟੀ ਦੇ ਨਾਲ ਫਿਲਟਰ ਹੋ ਕੇ ਥੱਲੇ ਜਾਊਗਾ ਤਾਂ ਪਾਣੀ ਆਟੋਮੈਟਿਕ ਰਿਸਾਈਕਲਿੰਗ ਹੋਊਗੀ, ਧਰਤੀ ਦੇ ਵਿੱਚ ਪਾਣੀ ਦਾ ਲੈਵਲ ਉੱਪਰ ਆਊਗਾ।
ਧਰਤੀ ਰੋਮ ਵੀ ਖੁੱਲਦੇ ਧਰਤੀ।
ਰੋਮ ਵੀ ਖੁੱਲਦੇ ਆ। ਛੱਪੜ ਕਲਚਰ ਖਤਮ ਕਰਨ ਤੇ ਆ ਗਏ ਲੋਕ। ਘਰਾਂ ਦੇ ਵਿੱਚ ਜਿਹੜਾ ਸੀਗਾ ਉਹ ਹੁਣ ਕੱਲਾ ਕਿਸਾਨ ਤਾਂ ਮੱਝਾਂ ਗਾਈਆਂ ਨਹੀਂ ਰੱਖਦਾ, ਉਹ ਤਾਂ ਕੋਈ ਵੀ ਵਰਗ ਰੱਖਦਾ ਨਾ ਦੁੱਧ ਵਾਸਤੇ। ਲੋਕਾਂ ਨੇ ਜਿਹੜਾ ਪੱਕੀਆਂ ਫਰਸ਼ਾਂ ਲਾ ਲੀਆਂ ਥੱਲੇ, ਪੱਕੀਆਂ ਫਰਸ਼ਾਂ ਲਾ ਕੇ ਸਮਰਸੀਬਲ ਲਾ ਲੀਆਂ, ਮੱਝਾਂ 10 10 12 12 15 15 20 20 ਪਸ਼ੂ ਰੱਖ ਲਏ। ਗੋਹੇ ਵਾਸਤੇ, ਉਹਦੇ ਉਹਦੇ ਮਲ ਮੂਤਰ ਵਾਸਤੇ, ਕੂੜੇ ਵਾਸਤੇ ਕਿਸੇ ਨੂੰ ਰੱਖਣ ਦੀ ਲੋੜ ਨਹੀਂ। ਸਮਰਸੀਬਲ ਚਲਾਈ, ਪਾਣੀ ਮਾਰਿਆ ਅੱਧਾ ਘੰਟਾ, ਸਾਰੇ ਦਾ ਸਾਰਾ ਜਿੰਨਾ ਮਲ ਮੂਤਰ ਹੋਇਆ, ਗੋਹਾ ਵਗੈਰਾ ਹੋਇਆ ਨਾ, ਸਾਰਾ ਸੀਵਰੇਜ ਦੇ ਵਿੱਚ, ਸੀਵਰੇਜ ਵੀ ਬਲੌਕ ਹੁੰਦਾ ਉਹਦੇ ਨਾਲ, ਉਹਦੇ ਵਿੱਚ ਰੋੜ ਦੇਣਾ ਹੈ, ਜਾਂ ਬਾਹਰ ਕੁਦਰਤੀ ਜਿਹੜੀਆਂ ਆਪਣੀਆਂ ਖੁੱਲੀਆਂ ਨਾਲੀਆਂ ਉਹਦੇ ਵਿੱਚ ਜਾਂ ਕਿਤੇ ਵੀ ਜਾਂਦਾ ਉਸ ਪਾਸੇ ਉਹ ਪਾਣੀ ਮਾਰ ਕੇ ਉਹਨੂੰ ਰੋੜਨਾ ਹੈਗਾ। ਫਿਰ ਤੁਸੀਂ ਦੇਖੋ, ਜਿਵੇਂ ਤੁਸੀਂ ਗੱਲ ਕੀਤੀ ਸੀ ਵੀ ਕੱਲਾ ਕਿਸਾਨ ਠੀਕ ਹੈ, ਕਿਸਾਨ ਜਿੱਥੇ ਨੁਕਸਾਨ ਕਰਦਾ, ਮੈਂ ਕਹਿੰਦਾ ਕਿ ਨਾ ਕਰੋ, ਪੈਲੀਆਂ ਠੰਡੀਆਂ ਕਰਨ ਦੀ ਲੋੜ ਨਹੀਂ।
ਜ਼ਮੀਨ ਨੂੰ ਇੱਕ ਕੁਦਰਤੀ ਤੱਤਾਂ ਦੀ ਵੀ ਲੋੜ ਹੈ, ਆਇਰਨ ਦੀ ਲੋੜ ਹੈ, ਪੋਟਾਸ਼ੀਅਮ ਦੀ ਲੋੜ ਹੈ, ਕੈਲਸ਼ੀਅਮ ਦੀ ਲੋੜ ਹੈ। ਉਹ ਸਾਰੀਆਂ ਚੀਜ਼ਾਂ, ਹੋਰ ਬਹੁਤ ਸਾਰੇ ਤੱਤ ਜਿਹੜੇ ਉਹ ਧੁੱਪ ਦੇ ਵਿੱਚੋਂ ਮਿਲਦੇ ਆ।
ਧੁੱਪ ਦੇ ਵਿੱਚ।
ਇੱਕ ਦਿਨ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜ਼ਮੀਨ ਜਿਹੜੀ ਆ ਨਾ, ਪਹਿਲਾਂ ਮੇਰੇ ਵੇਖਣ ਦੇ ਵਿੱਚ ਕੀ ਹੁੰਦਾ ਸੀ ਜਦੋਂ ਅਸੀਂ ਛੋਟੇ ਹੁੰਦੇ ਸੀ ਕਿ ਜਦੋਂ ਕਣਕ ਵੱਢ ਲਈ, ਝੋਨਾ ਲਾਉਣ ਦੀ ਵਾਰੀ ਆਈ, ਤਾਂ ਉਹਨੂੰ ਸੁੱਕਾ ਵਾਹਣ ਨੂੰ ਪੱਟ ਦਿੱਤਾ ਜਾਂਦਾ ਸੀ ਕਲਟੀਵੇਟਰਾਂ ਦੇ ਨਾਲ। ਐਡੇ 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 ਵੱਡੇ ਡਲੇ ਉੱਠ ਜਾਂਦੇ ਸੀ, ਜਿਵੇਂ ਪਹਾੜ ਤੋਂ ਪੱਥਰ ਲਿਆਂਦੇ ਹੁੰਦੇ ਆ। ਉਹ ਡਲੇ ਉੱਠ ਜਾਣੇ, ਉਹ ਉਵੇਂ ਖੁੱਲੀ ਪਈ ਰਹਿੰਦੀ ਸੀ ਪੈਲੀ, ਉਹਨੂੰ ਹਵਾ ਲੱਗਦੀ ਸੀ, ਉਹਦੇ ਵਿੱਚ ਕੁਦਰਤੀ ਤੱਤ ਜਿਹੜੇ ਉਹ ਮਿਕਸ ਹੁੰਦੇ ਸੀ। ਦੂਸਰੇ ਨੰਬਰ ਤੇ ਜਿਹੜਾ ਆਹ ਜਿਹੜੀ ਹੁਣ ਝੋਨੇ ਨੂੰ ਲਾਉਂਦਿਆਂ ਸਾਰ ਸੁੰਡੀ ਪੈ ਜਾਂਦੀ ਹੈ, ਉਹ ਸੁੰਡੀ ਦਾ ਪਲਪ ਨਹੀਂ ਪੈਦਾ ਹੁੰਦਾ ਸੀ ਉਹਦੇ ਵਿੱਚ, ਕਿਉਂਕਿ ਉਹਨੂੰ ਅੱਗ ਵਰਗੀ ਗਰਮੀ ਲੱਗੀ। ਧਰਤੀ ਨੂੰ ਕੱਲੀ ਠੰਡੇ ਕਰਨ ਦੀ ਲੋੜ ਨਹੀਂ, ਇਹਨੂੰ ਗਰਮ ਕਰਨ ਦੀ ਵੀ ਲੋੜ ਹੈ, ਫੇਰ ਕੁਦਰਤੀ ਤੱਤ ਇਹਦੇ ਵਿੱਚ ਜਾਣਗੇ। ਉਦੋਂ ਕਦੇ ਨਹੀਂ ਸੁਣਿਆ ਸੀ ਕਿ ਝੋਨੇ ਨੂੰ ਜਦੋਂ ਕਿਤੇ ਪੈਂਦੀ ਸੀ ਨਾ, ਜਦੋਂ ਜਾ ਕੇ ਜਦੋਂ ਝੋਨਾ ਪੱਕਣ ਤੇ ਆਉਂਦਾ ਸੀ, ਉੱਥੇ ਕਿਤੇ ਜਾ ਕੇ ਸੁੰਡੀ ਦੀ ਸ਼ਿਕਾਇਤ ਹੁੰਦੀ ਸੀ। ਹੁਣ ਜੰਮਦੇ ਝੋਨੇ ਨੂੰ ਸੁੰਡੀ ਪੈਣ ਲੱਗ ਪੈਂਦੀ, ਕਿਉਂਕਿ ਅਸੀਂ ਪੈਲੀਆਂ ਠੰਡੀਆਂ ਕਰਦੇ ਹਾਂ। ਫਿਰ ਹੁਣ ਇਹ ਤਾਂ ਹੋ ਗਈ ਕਿਸਾਨਾਂ ਦੀ ਗੱਲ। ਜਿੱਥੇ ਮੈਂ ਕਹਿਣਾ ਸੀ ਮੈਂ ਕਹਿਤਾ ਕਿ ਯਾਰ ਜਿੱਥੇ ਬਚਾ ਸਕਦੇ ਹੋ ਬਚਾਓ, ਕੋਸ਼ਿਸ਼ ਕਰੋ ਕਿ ਮੋਟਰਾਂ ਨਾ ਚਲਾਈਆਂ ਜਾਣ। ਸਰਕਾਰ ਦੇ ਗਲ ਤੇ ਬੈਠੋ ਕਿ ਸਾਡਾ ਪਾਣੀ ਹੈ, ਸਾਨੂੰ ਪੂਰਾ ਪਾਣੀ ਜਿਹੜਾ, ਜਿਵੇਂ ਅੱਗੇ ਜਿੰਨੀ ਵਾਰੀ ਹੁੰਦੀ ਸੀ ਕਿਸੇ ਦੀ 7 minute, 8 minute, 9 minute, 10 minute, 12 minute, 13 minute, ਜਿੰਨੀ ਏਰੀਆ ਦੇ ਹਿਸਾਬ ਨਾਲ, ਉਹਦੇ ਨਾਲ ਇੱਕ ਕਿੱਲਾ ਜਿਹੜਾ ਵਾਹਣ ਦਾ ਨਾ ਜ਼ਮੀਨ ਦਾ, ਉਹ ਪੈਲੀ ਦਾ ਭਰਦਾ ਹੁੰਦਾ ਸੀ ਪਾਣੀ ਦਾ, ਨਹਿਰੀ ਪਾਣੀ ਨਾਲ। ਅੱਜ ਨਹੀਂ ਭਰਦਾ।
ਜੀ।
ਅੱਜ ਮੇਰੇ ਖਿਆਲ ਦੇ ਵਿੱਚ ਜੇ ਤੁਹਾਡੀ ਕਿੱਲੇ ਦੀ ਵਾਰੀ ਹੈ ਤਾਂ 1.5 ਜਾਂ 2 ਕਨਾਲਾਂ ਭਰਦੀਆਂ। ਮੈਂ ਕਹਿੰਦਾ ਕਿ ਪਹਿਲੀ ਗੱਲ ਤਾਂ ਸਾਡਾ ਪਾਣੀ ਹੈ, ਪਹਿਲਾਂ ਸਰਪਲਸ ਇਹਨੂੰ ਕਰਕੇ ਤਾਂ ਵਿਖਾਓ। ਕਿਉਂ ਤੁਸੀਂ ਪ੍ਰੈਸ਼ਰ ਪਾ ਰਹੇ ਹੋ ਕਿ ਯਾਰ ਲੱਗ ਤੇ 20-25% ਰਿਹਾ ਤੇ ਪਟਵਾਰੀਆਂ ਨੂੰ ਮਜਬੂਰ ਕੀਤਾ ਜਾ ਰਿਹਾ ਕਿ ਤੁਸੀਂ ਲਿਖ ਕੇ ਦੇ ਦਿਓ ਕਿ ਸਰਪਲਸ ਹੈ ਜੀ, ਸਾਡੇ ਕੋਲ 100% ਤੋਂ ਵੱਧ ਪਾਣੀ ਹੈ। ਹੁਣ ਅਗਲੀ ਗੱਲ, ਘਰਾਂ ਦੇ ਵਿੱਚ ਸਮਰਸੀਬਲ ਲੱਗੀਆਂ, ਕਿਸੇ ਦੇ 1000 ਲੀਟਰ ਦੀ ਟੈਂਕੀ ਰੱਖੀ ਹੈ, ਕਿਸੇ ਦੇ 2500 ਲੀਟਰ ਦੀ ਰੱਖੀ, ਕਹਿੰਦੇ 4000 ਲੀਟਰ ਦੀ ਰੱਖੀ ਲੋੜ ਮੁਤਾਬਕ। ਉਹਦੇ ਵਿੱਚ ਕੀ ਕੀਤਾ ਜਾਂਦਾ? ਸਮਰਸੀਬਲ ਚਲਾਤੀ, ਮੋਟਰ ਲਾ ਲਈ ਸਮਰਸੀਬਲ 17, 18, 20 ਹਜ਼ਾਰ ਦੀ, ਟੈਂਕੀ ਰੱਖ ਲਈ 3, 4, 5 ਹਜ਼ਾਰ ਦੀ ਲਿਆ ਕੇ, ਸਾਰਾ ਕੁਝ ਕਰ ਲਿਆ, ਪਾਈਪਾਂ ਸਪਲਾਈਆਂ ਪਾ ਲਈਆਂ, ਉਹਦੇ ਤੇ ਖਰਚਾ 35,000 ਕਰਤਾ ਪਾਣੀ ਸਟੋਰ ਕਰਨ ਵਾਸਤੇ। ਪਰ ਇੱਕ 100, 150, 200 ਰੁਪਏ ਦਾ ਹੂਟਰ ਨਹੀਂ ਲਾਉਂਦੇ, ਜਿਹੜਾ ਕਹਿੰਦਾ ਹੁੰਦਾ ਪਾਣੀ ਕੀ ਟੈਂਕੀ ਭਰ ਗਈ ਹੈ, ਕਿਰਪਾ ਮੋਟਰ ਬੰਦ ਕੀਜੀਏ, ਕਹਿੰਦਾ ਹੁੰਦਾ ਨਾ, ਉਹ ਨਹੀਂ ਲਾਉਂਦੇ।
ਜੀ ਜੀ।
150 ਦਾ ਜੇ ਉਹ ਲੱਗਿਆ ਹੋਵੇ ਤਾਂ ਜਦੋਂ ਉਹ ਬੋਲੂਗਾ ਤੇ ਆਪਾਂ ਨੂੰ ਕੰਨ ਨੂੰ ਜਿਹੜੀ ਬਿਨਾਂ ਵਜ੍ਹਾ ਦੀ ਆਵਾਜ਼ ਉਹ ਬੁਰੀ ਲੱਗਦੀ ਹੈ, ਜਦੋਂ ਸੁਣੂਗਾ ਤੇ ਆਪਾਂ ਮੋਟਰ ਬੰਦ ਕਰਾਂਗੇ। ਇੱਥੇ ਕੀ ਹੁੰਦਾ ਕਿ 1000, 2000, 4000 ਲੀਟਰ ਦੀ ਟੈਂਕੀ ਭਰ ਕੇ ਜਿੰਨਾ ਚਿਰ ਉਦੋਂ ਦੁੱਗਣਾ ਪਾਣੀ ਹੋਰ ਡੁੱਲਦਾ ਨਹੀਂ, ਗੁਆਂਢੀ ਆਵਾਜ਼ ਨਹੀਂ ਮਾਰਦਾ, ਤੁਹਾਡੀ ਟੈਂਕੀ ਡੁੱਲੀ ਜਾਂਦੀ ਹੈ, ਓਨਾ ਚਿਰ ਅਸੀਂ ਬੰਦ ਨਹੀਂ ਕਰਦੇ, ਕਿਉਂਕਿ ਸਾਡੇ ਕੋਲ ਪਾਣੀ ਇਸ ਤਰੀਕੇ ਨਾਲ ਕਹਿੰਦੇ ਕਿ ਪਾਣੀ ਸਾਡੇ ਕੋਲ ਬਹੁਤ ਹੈ, ਕਿਉਂਕਿ ਸਾਨੂੰ ਬਹੁਤ ਤਾਂ ਸਾਨੂੰ ਇਹਦੀ ਵੈਲਿਊ ਨਹੀਂ ਪਤਾ।
ਬੰਦ ਨਹੀਂ ਕਰਨਾ।
ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਤਰਸਣਗੀਆਂ ਇਸ ਚੀਜ਼ ਨੂੰ, ਜਿਵੇਂ ਹੋਰ ਸਟੇਟਾਂ ਤਰਸੀ ਜਾਂਦੀਆਂ।
ਜੀ।
ਬਹੁਤ ਥਾਵਾਂ ਤੇ ਡਿਕਲੇਅਰ ਕਰ ਦਿੱਤਾ ਗਿਆ ਹਨਾ, ਜਿਵੇਂ ਇੱਕ ਉਹ ਕੇਪ ਟਾਊਨ ਦੇ ਵਿੱਚ ਹਨਾ, ਕਿਹੜੇ ਕੰਟਰੀ, ਉੱਥੇ ਵੀ ਕਹਿੰਦੇ ਪਾਣੀ ਜਿਹੜਾ ਉਹ ਖਤਮ ਜਿਹੜਾ ਡਿਕਲੇਅਰ ਕਰ ਦਿੱਤਾ ਗਿਆ ਕਿ ਉੱਥੇ ਪਾਣੀ ਹੈ ਨਹੀਂਗਾ। ਉਸ ਤੋਂ ਬਾਅਦ ਗੱਡੀਆਂ, ਮਾੜੀ ਜਿਹੀ ਮਿੱਟੀ ਪੈ ਜੇ, ਅਸੀਂ ਲੈ ਕੇ ਸਮਰਸੀਬਲ ਚਲਾ ਲੈਂਦੇ ਹਾਂ। ਹਜ਼ਾਰ ਹਜ਼ਾਰ, 2-2 ਹਜ਼ਾਰ, ਪਤਾ ਨਹੀਂ ਕਿੰਨੇ ਕਿੰਨੇ ਹਜ਼ਾਰ ਲੀਟਰ ਪਾਣੀ ਡੋਲਦੇ ਨੇ ਗੱਡੀ ਧੋਣ ਵਾਸਤੇ। ਯਾਰ ਬਾਲਟੀ 'ਚ ਪਾਣੀ ਲੈ ਲਓ, ਗਿੱਲਾ ਕੱਪੜਾ ਮਾਰ ਦਿਓ, ਮੋਟਰਸਾਈਕਲ ਹੈ, ਗੱਡੀ ਹੈ, ਕੁਛ ਮਰਜ਼ੀ ਹੈ ਤੁਹਾਡੇ ਕੋਲ, ਠੀਕ ਹੈ।
ਸਹੀ ਆ, ਸਹੀ ਆ, ਸਹੀ ਆ।
ਜਾਂ ਉਹਨੂੰ ਸਰਵਿਸ ਸਟੇਸ਼ਨ ਤੇ ਲੈ ਕੇ ਉਹਨਾਂ ਕੋਲ ਸੀਮਤ ਪਾਣੀ ਡੋਲਣ ਦਾ ਤਰੀਕਾ ਹੁੰਦਾ, ਪ੍ਰੈਸ਼ਰ ਜ਼ਿਆਦਾ ਹੁੰਦਾ, ਪਾਣੀ ਘੱਟ ਡੋਲਦਾ, ਉੱਥੇ ਲੈ ਕੇ ਜਾਓ, ਫਿਰ ਪੈਸੇ ਦਿਓ ਉੱਥੇ।
ਹੂੰ ਹੂੰ ਹੂੰ
ਫਲੱਸ਼ਾਂ ਬਣ ਗਈਆਂ ਘਰਾਂ ਦੇ ਵਿੱਚ। ਅੱਗੇ ਕੀ ਹੁੰਦਾ ਸੀ, ਜੇ ਘਰੇ ਬਣਾਉਣੀ ਹੈ ਤਾਂ ਘਰੇ ਜਿਹੜੀ ਆ ਉਹ ਖੂਹੀ ਵਾਲੀ ਲੈਟਰਿਨ ਬਣੀ ਹੁੰਦੀ ਸੀ, ਉਹਦੇ ਵਿੱਚ ਜਾਂ ਤਾਂ 20 ਲੀਟਰ ਵਾਲੀ ਕੇਨੀ ਪਈ ਹੁੰਦੀ ਸੀ ਵੱਢ ਕੇ, ਜਾਂ ਉਹਦੇ ਵਿੱਚ ਦੇਸੀ ਆਪਣਾ ਘੜਾ ਪਿਆ ਹੁੰਦਾ ਸੀ, ਤੌੜਾ ਜਿਹਨੂੰ ਕਹਿੰਦੇ ਨੇ ਆਪਣੇ ਮਾਲਵੇ ਵਿੱਚ, ਉਹਦੇ ਵਿੱਚ ਪਾਣੀ ਹੁੰਦਾ ਸੀ। ਸਾਰਾ ਟੱਬਰ ਬੇਸ਼ੱਕ ਜਿਹੜਾ ਸੀਗਾ ਮਲ ਮੂਤਰ ਕਰ ਆਉਂਦਾ, ਲੈਟਰਿਨ ਟੱਟੀ ਪਿਸ਼ਾਬ ਜਾ ਆਉਂਦਾ, ਤੇ ਸ਼ਾਮ ਤੱਕ ਇੱਕ ਕੇਨੀ 20 ਲੀਟਰ ਵਾਲੀ ਜਾਂ ਇੱਕ ਤੌੜਾ ਜਿਹੜਾ ਘੜਾ ਜਿਹੜਾ ਪਾਣੀ ਦਾ ਉਹ ਲੱਗਦਾ ਨਹੀਂ ਸੀ। ਅੱਜ ਕੀ ਹੈ? ਅੱਜ ਗਿਆ ਬੰਦਾ ਜਾ ਕੇ, ਬੇਸ਼ੱਕ ਆਈ ਬੇਸ਼ੱਕ ਨਾ ਆਈ, ਕਈ ਵਾਰੀ ਆਉਂਦੀ ਵੀ ਨਹੀਂ ਉੱਥੇ ਗਿਆ ਨੂੰ। ਇਹ ਵੀ ਦੇਖੋ ਤੁਸੀਂ, ਫਲੱਸ਼ ਜਾ ਕੇ ਬੈਠ ਜਾਓ, ਸਾਲਾ ਇੱਕ ਵਾਰੀ ਪ੍ਰੈਸ਼ਰ ਬਣਦਾ, ਉੱਥੇ ਗਿਆ ਆਉਂਦੀ ਨਹੀਂ। ਬੇਸ਼ੱਕ ਨਾ ਵੀ ਆਈ ਹੋਵੇ ਨਾ, ਤਾਂ ਬੰਦਾ ਇੱਧਰਲੇ ਪਾਸੋਂ ਦਬ ਕੇ ਬਟਨ ਹੁਰਰ ਕਰਾ ਕੇ ਤੇ 10 15 20 ਲੀਟਰ ਪਾਣੀ ਡੋਲ ਕੇ ਖਰਾਬ ਕਰਕੇ ਉਹ ਕਰਦਾ।
ਡੋਲ ਦੇਣਾ 20 ਲੀਟਰ। ਹਾਂ
ਬਾਥਰੂਮ ਕਰਦੇ ਹਾਂ ਅਸੀਂ ਯਾਰ, ਬਾਥਰੂਮ ਖੁੱਲੇ 'ਚ ਹੋ ਸਕਦਾ ਹੈ, ਹਾਲਾਂਕਿ ਮੇਰੇ ਘਰੇ ਵੀ ਇਹ ਸਹੂਲਤ ਹੈ, ਦੀਵੇ ਥੱਲੇ ਹਨੇਰਾ ਹੈ, ਠੀਕ ਹੈ, ਮੇਰੇ ਘਰੇ ਵੀ ਇਹ ਚੀਜ਼ਾਂ ਹੈਗੀਆਂ, ਨੂੰ ਸਹੂਲਤ ਨਹੀਂ ਹੈ ਤਾਂ ਸਾਡਾ ਇਹ ਖੁਦ ਨਾ ਖੁਦ ਦੇ ਖੁਦ ਦੁਸ਼ਮਣ ਅਸੀਂ। ਉੱਥੇ ਕੀ ਹੈ, ਪਿਸ਼ਾਬ ਕੀਤਾ, ਟੂਟੀ ਛੱਡੀ, ਫਿਰ ਵੀ 2-4 ਲੀਟਰ 5 ਲੀਟਰ ਪਾਣੀ ਗਿਆ, ਠੀਕ ਹੈ। ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨ ਦੀ ਲੋੜ ਹੈ। ਫਿਰ ਦੇਖੋ ਤੁਸੀਂ ਆ ਹੁਣ ਗਰਮੀ ਪਈ ਜਾਂਦੀ ਹੈ, ਜਾਨਵਰਾਂ ਨੂੰ ਪਾਣੀ ਤਾਂ ਨਹੀਂ ਕੋਈ ਰੱਖਦਾ। ਕਿਤੇ ਵੇਖ ਲਓ ਤੁਸੀਂ, ਕੋਈ ਬੰਦਾ 2 5 10 20 ਘੜੇ ਕਿਤੇ ਮੋੜ ਤੇ ਨਹੀਂ ਰੱਖ ਕੇ ਇੱਕ ਬੰਦਾ ਨਹੀਂ ਬਿਠਾਉਂਦਾ, ਕੋਈ ਲੋੜਵੰਦ ਬੰਦੇ ਨੂੰ ਬਿਠਾ ਦਿਓ ਜਿਹਨੂੰ 2000 1500 2000 ਤਨਖਾਹ ਵੀ ਦਿਓ ਕਿਸੇ ਬਜ਼ੁਰਗ ਨੂੰ, ਲੋਕਾਂ ਨੂੰ ਪਾਣੀ ਵੀ ਪਿਆਵੇ। ਲੋਕ ਮੁੱਲ ਦਾ ਲੈ ਕੇ ਬੋਤਲਾਂ ਲੈ ਲੈ ਪੀਂਦੇ, 20 20 25 25 30 30 ਰੁਪਈਆ ਦੇ ਕੋਲਡ ਡਰਿੰਕ ਦੀਆਂ ਬੋਤਲਾਂ ਪੀਂਦੇ, ਠੀਕ ਹੈ। ਉਹ ਨਹੀਂ ਕੁਝ ਕਰਦਾ, ਕੋਈ ਨਹੀਂ ਕਰਦਾ ਉਹ। ਜਾਨਵਰਾਂ ਨੂੰ ਪਾਣੀ ਰੱਖਣ ਦੀ ਲੋੜ ਆ। ਆਪਾਂ ਪਾਰਕ ਦੇ ਵਿੱਚ ਬੈਠੇ ਹਾਂ ਤੇ ਵੇਖ ਲਓ, ਮੇਰੇ ਖਿਆਲ 'ਚ ਸ਼ਾਇਦ ਕਿਤੇ ਇੱਕ ਦੋ ਥਾਵਾਂ ਤੇ ਕਿਸੇ ਨੇ ਰੱਖਤਾ ਹੋਵੇ ਤਾਂ ਕੀ ਕਹਿਣਾ, ਨਹੀਂ ਪਾਣੀ ਨਹੀਂ ਹੋਣਾ। ਇਸ ਕਰਕੇ ਜਾਨਵਰ ਜਿਹੜਾ ਇਹ ਬਨਸਪਤੀ, ਇਹ ਵੀ ਸਾਡੀ ਬਨਸਪਤੀ ਹੈ, ਇਹਦਾ ਨੁਕਸਾਨ ਹੁੰਦਾ। ਮੈਂ ਕਹਿੰਦਾ ਕਿ ਜਿਹੜਾ ਹੋ ਗਿਆ ਆਪਣਾ ਕਿ ਪਾਣੀ ਆਪਾਂ ਕਹਿੰਦੇ ਕਿ ਰੱਖਣ ਪੀਣ ਦੀ ਜਿਹੜੀ ਗੱਲ ਹੈ, ਇਹ ਕਿਸੇ ਦਾ ਧਿਆਨ ਨਹੀਂ ਗਿਆ ਇਸ ਚੀਜ਼ ਵੱਲ। ਤੇ ਵੈਸੇ ਤੁਸੀਂ ਦੇਖੋ ਕਿ ਗਰਮੀ ਹੈ, ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ ਸੀਗਾ, ਕਿਤੇ ਜਾ ਕੇ ਦੇਖ ਲਿਓ, ਸਵੇਰ ਤੋਂ ਮੈਂ ਦੇਖਣਾ ਸ਼ੁਰੂ ਕਰ ਦਿੰਦਾ ਦੁਕਾਨਾਂ ਦੇ ਮੂਹਰੇ ਲੋਕ ਟੂਟੀ ਜਿਹੜੀ ਸਵੇਰੇ ਆਹ ਵਾਟਰ ਬਾਕਸ ਵਾਲਾ ਪਾਣੀ ਆ ਜਾਂਦਾ, ਤੇ ਲੋਕਾਂ ਨੇ ਪਤਾ ਨਹੀਂ ਮੋਟਰਾਂ ਲਾਈਆਂ, ਪਤਾ ਨਹੀਂ ਨੈਚੁਰਲੀ ਇੰਨਾ ਪ੍ਰੈਸ਼ਰ ਹੈ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਸਾਡੇ ਤਾਂ ਜਾਂਦਾ ਨਹੀਂ, ਸਾਡੇ ਵਾਲੇ ਪਾਸੇ ਤਾਂ ਬਹੁਤ ਸਾਲ ਹੋ ਗਏ, ਸਾਡੇ ਤਾਂ ਤਰਸ ਗਏ ਸੀ ਟੂਟੀ ਦਾ ਪਾਣੀ ਵੇਖਣ ਨੂੰ।
ਅੱਛਾ,
ਸਾਡੇ ਏਰੀਏ ਦਾ ਪਾਣੀ ਟੂਟੀ ਦਾ ਹੈ ਨਹੀਂ।
ਜੇ ਨਾ ਪੀਓ ਚੰਗਾ ਹੀ ਆ, ਗੰਦਾ ਹੀ ਆਉਂਦਾ ਸੀਵਰੇਜ ਦਾ, ਨਾ ਪੀਓ ਤਾਂ ਚੰਗਾ।
ਹਾਂ ਚਲੋ ਚੰਗੀ ਗੱਲ, ਪਰ ਜਿੰਨਾਂ ਕੋਲੇ ਆ ਰਿਹਾ ਨਾ ਤਾਰਾ ਜੀ, ਮੈਨੂੰ ਨਹੀਂ ਪਤਾ ਉਹਨਾਂ ਕੋਲੇ ਮੋਟਰਾਂ ਲਾਈਆਂ ਹੋਈਆਂ ਟੂਟੀ ਦੇ, ਮੈਨੂੰ ਨਹੀਂ ਪਤਾ ਉਹ ਕੁਦਰਤੀ ਇੰਨਾ ਪ੍ਰੈਸ਼ਰ ਆ ਉਹਦਾ ਵੀ ਤਕਰੀਬਨ ਦਿਨ ਦੇ ਵਿੱਚ ਜੇ 10 ਵਾਰੀ ਗੇੜਾ ਮਾਰ ਲਈਏ ਨਾ, ਤਾਂ ਕਿਸੇ ਨਾ ਕਿਸੇ 1 2 3 4 5 ਦੁਕਾਨਦਾਰਾਂ ਨੇ ਪੂਰਾ ਗੱਚੋ ਗੱਚ ਕੀਤਾ ਪਿਆ ਹੁੰਦਾ ਸੜਕ ਨੂੰ ਪਾਣੀ ਦੇ ਨਾਲ।
ਹਾਂ
ਕਿੰਨਾ ਕੁ ਤੁਸੀਂ ਜਾਂ ਤਾਂ ਤੁਹਾਡਾ ਇੱਕ ਵਾਰੀ ਦਾ ਛਿੜਕਿਆ ਸ਼ਾਮ ਤੱਕ ਮਿੱਟੀ ਉੱਡੇ ਨਾ, ਫਿਰ ਤਾਂ ਸਵਾਦ ਹੈ, ਠੀਕ ਹੈ।
ਹੂੰ, ਫਿਰ ਤਾਂ ਹੈ।
ਤੁਸੀਂ ਪਾਣੀ ਛਿੜਕ ਕੇ ਹਟੇ ਆ, ਅੱਧੇ ਘੰਟੇ 20 ਮਿੰਟਾਂ ਬਾਅਦ ਫੇਰ ਉਹੀ ਹਾਲਾਤ, ਅੱਧਾ ਘੰਟਾ ਤਾਂ ਪੈਂਦਾ ਵੀ ਨਹੀਂ ਗਾ ਇੰਨੀ ਗਰਮੀ ਦੇ ਵਿੱਚ।
ਹੂੰ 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 ਸਹੀ।
ਕੀ ਉਹ ਲੋਕ ਜ਼ਿੰਮੇਵਾਰ ਨਹੀਂ ਹੈ? ਵਾਸ਼ਿੰਗ ਮਸ਼ੀਨਾਂ ਆ ਗਈਆਂ। ਇੱਕ ਟਾਈਮ ਸੀਗਾ ਕਿ ਨਲਕਾ ਗੇੜਿਆ, ਸਾਡੀਆਂ ਮਾਵਾਂ ਸਾਡੀਆਂ ਦਾਦੀਆਂ ਜਿਹੜੀਆਂ ਸੀਗੀਆਂ, ਉਹ ਬੱਠਲ ਪਾਣੀ ਦਾ ਭਰਿਆ, ਉਹਦੇ ਵਿੱਚ ਦੀ ਸਾਰੇ ਕੱਪੜੇ ਧੋ ਕੇ ਦੂਜੇ ਬੱਠਲ ਵਿੱਚ ਦੀ ਕੱਢ ਕੇ ਦੋ ਬੱਠਲਾਂ ਨਾਲ ਕੱਪੜੇ ਧੋ ਕੇ ਸੁਕਾ ਦਿੰਦੀਆਂ ਹੁੰਦੀਆਂ ਸੀ। ਅੱਜ ਵਾਸ਼ਿੰਗ ਮਸ਼ੀਨ ਦੇ ਵਿੱਚ ਇੱਕ ਸੂਟ ਧੋਣ ਵਾਸਤੇ ਮੇਰੇ ਖਿਆਲ ਦੇ ਵਿੱਚ ਵੀ 10-20 ਲੀਟਰ ਦਾ ਕੋਈ ਮਾਇਨੇ ਨਹੀਂ ਰੱਖਦਾ। 50 ਲੀਟਰ ਤੋਂ ਲੈ ਕੇ 100 ਲੀਟਰ ਪਾਣੀ ਜਿਹੜਾ ਉਹ ਨਾਰਮਲ ਡੋਲ ਦਿੱਤਾ ਜਾਂਦਾ। ਜਿੰਨਾ ਚਿਰ ਉਹਦੇ ਵਿੱਚ ਉਹ ਝੱਗ ਵਾਲਾ ਪਾਣੀ ਆਉਣੋਂ ਨਹੀਂ ਹਟਦਾ ਨਾ, ਓਨਾ ਚਿਰ ਉਹਨੂੰ ਭਰ ਲਿਆ ਡੋਲ ਲਿਆ ਭਰ ਲਿਆ ਡੋਲ ਲਿਆ। ਕੀ ਇਹ ਵੇਸਟੇਜ ਨਹੀਂ? ਕੀ ਇਹ ਇਕੱਲਾ ਕਿਸਾਨ ਕਰਦਾ? ਘਰ ਘਰ ਵਾਸ਼ਿੰਗ ਮਸ਼ੀਨਾਂ ਨਹੀਂ ਹੈ। ਜਿਹੜਾ ਪਾਣੀ ਸੜਕਾਂ ਤੇ ਛਿੜਕਿਆ ਜਾਂਦਾ, ਕੀ ਉਹ ਉਹਦੇ ਵਿੱਚ ਇਕੱਲਾ ਕਿਸਾਨ ਹੈ? ਉੱਥੇ ਦੁਕਾਨਾਂ ਕਿਸਾਨ ਕਰੀ ਬੈਠਾ, ਠੀਕ ਹੈ। ਕਹਿੰਦੇ ਕਿ ਵੀ ਆਪਣੇ ਵੱਲ ਨਹੀਂ ਦੇਖਣਾ ਮੈਂ ਸਹੀ ਹੈ।
ਜੀ।
ਜਦੋਂ ਕਹਿੰਦੇ ਗਲਤੀ ਜਿਹੜੀ ਸਾਰਿਆਂ ਦੀ ਰਲਾ ਮਿਲਾ ਕੇ ਹੈ ਨਾ, ਉਹਨੂੰ ਕੋਈ ਧਿਰ ਚਾਹੀਦੀ ਹੁੰਦੀ ਹੈ ਕਿ ਕਿਹੜੀ ਧਿਰ ਦੇ ਸਿਰ ਮੜ੍ਹ ਸਕਦੇ ਆ, ਠੀਕ ਹੈ। ਫਿਰ ਫੈਕਟਰੀਆਂ ਨੇ ਦੇਖ ਲਓ ਕਿੰਨਾ ਪਾਣੀ ਸਾਡਾ ਜਿਹੜਾ ਉਹ ਗੰਧਲਾ, ਦਰਿਆਵਾਂ ਦੇ ਦਰਿਆ ਸਾਡੇ ਗੰਧਲੇ ਕਰਤੇ, ਜ਼ਹਿਰ ਬਣਾਤਾ ਉਹਨਾਂ ਦੇ ਵਿੱਚ, ਠੀਕ ਹੈ। ਰਿਸਾਈਕਲਿੰਗ ਸਾਡੀ ਰੋਕ ਦਿੱਤੀ ਗਈ ਸਰਕਾਰਾਂ ਵੱਲੋਂ। ਨਹਿਰਾਂ ਦੇ ਵਿੱਚ ਦੇਖੋ, ਨਹਿਰਾਂ ਦੇ ਵਿੱਚ ਕਦੇ ਤੁਸੀਂ ਜਿਹੜੇ ਉਹ ਡਿਸਪੋਜ਼ੇਬਲ ਕਦੇ ਬੈੱਡ ਬਣੇ ਦੇਖੇ? ਵੀ ਨਹਿਰ ਦੀਆਂ ਕੰਨੀਆਂ ਪੱਕੀਆਂ ਕਰਨੀਆਂ ਚਲੋ ਠੀਕ ਹੈ, ਕਿਨਾਰੇ ਪੱਕੇ ਨਹਿਰਾਂ ਕੱਸੀਆਂ ਸੂਇਆਂ ਦੇ ਕਰਨੇ ਜ਼ਰੂਰੀ ਹੈ ਤਾਂ ਕਿ ਜਦੋਂ ਪਾਣੀ ਦਾ ਵਹਾਅ ਹੋਵੇ ਉਹ ਖੁਰ ਕੇ ਟੁੱਟਣ ਨਾ। ਕਦੇ ਸੁਣਿਆ ਕਿ ਨਹਿਰਾਂ ਦੇ ਬੈੱਡ ਪੱਕੇ ਕੀਤੇ ਜਾਂਦੇ ਥੱਲਿਓਂ? ਤੁਸੀਂ ਦੇਖੋ ਆ ਮੁਕਤਸਰ ਦੇ ਨੇੜੇ ਆ ਕੇ ਜਿਹੜਾ ਸੀ ਜਥੇਬੰਦੀਆਂ ਨੇ, ਸਿੱਧੂਪੁਰ ਜਥੇਬੰਦੀ ਦਾ ਬਹੁਤ ਜ਼ੋਰ ਲੱਗਿਆ ਇਸ ਚੀਜ਼ ਤੇ, ਇੱਥੇ ਆ ਕੇ ਰੋਕਤਾ ਕਿ ਅਸੀਂ ਨਹੀਂ ਪੱਕਾ ਕਰਨ ਦੇਣਾ, ਤੁਸੀਂ ਸਾਡੀ ਜ਼ਮੀਨ ਦੇ ਵਿੱਚ ਪਾਣੀ ਦੀ ਰਿਸਾਈਕਲਿੰਗ ਰੋਕ ਰਹੇ ਹੋ।
ਸਹੀ ਹੈ।
ਠੀਕ ਹੈ। ਨਹਿਰਾਂ ਦੇ ਨੇੜੇ, ਸੂਇਆਂ ਦੇ ਨੇੜੇ ਜਾ ਕੇ ਦੇਖੋ, ਨਲਕੇ ਲੱਗੇ ਹੋਏ, ਹੁਣ ਵੀ ਨਲਕੇ ਚੱਲਦੇ ਆ। ਘਰਾਂ ਦੇ ਵਿੱਚ ਨਲਕੇ ਛੱਡੋ, ਸਮਰਸੀਬਲ ਮੋਟਰਾਂ ਵੀ ਪਾਣੀ ਚੱਕਣੋਂ ਹਟ ਗਈਆਂ। ਮਤਲਬ ਕਿ ਨਹਿਰਾਂ ਸੂਇਆਂ ਦੇ ਕੱਸੀਆਂ ਦੇ ਕਿਨਾਰੇ, ਨਹਿਰਾਂ ਕੱਸੀਆਂ ਦੇ ਕਿਨਾਰੇ ਜਿਹੜੇ ਨਲਕੇ ਜਾਂ ਮੋਟਰਾਂ ਜਾਂ ਕੁਝ ਵੀ ਲੱਗਿਆ ਹੋਇਆ ਜਾਂ ਬੋਰ ਲੱਗੇ ਹੋਏ ਆ, ਉਹਨਾਂ ਦਾ ਪਾਣੀ ਦੇਖੋ, ਮਿਸ਼ਰੀ ਵਰਗਾ ਪਾਣੀ ਆ ਉਹਨਾਂ ਦਾ, ਕੋਈ ਖਾਰ ਨਹੀਂ ਉਹਦੇ ਵਿੱਚ। ਇਹਦਾ ਮਤਲਬ ਕੀ ਹੈ ਕਿ ਉੱਥੇ ਪਾਣੀ ਰਿਸਾਈਕਲ ਹੁੰਦਾ ਹੈ ਨਾ ਜ਼ਮੀਨ ਦੇ ਵਿੱਚ, ਠੀਕ ਹੈ। ਤੇ ਫਿਰ ਕਿਉਂ ਸਾਡੀਆਂ ਨਹਿਰਾਂ ਦੇ ਬੈੱਡ ਬਣਾ ਕੇ, ਮਤਲਬ ਕਿ ਪੰਜਾਬ ਦੇ ਨਾਲ ਨਾ ਇੱਕ ਗਿਣੀ ਮਿੱਥੀ ਸਾਜ਼ਿਸ਼ ਤਹਿਤ ਇੱਕ ਦੁਸ਼ਮਣੀ, ਇੱਕ ਵੈਰ ਕੱਢਿਆ ਜਾ ਰਿਹਾ। ਉਹ ਕੌਣ ਲੋਕ ਹੈ, ਕੌਣ ਪਲੈਨਿੰਗਾਂ ਕਰ ਰਹੇ ਹੈ ਕਿ ਪੰਜਾਬ ਨੂੰ ਰੇਗਿਸਤਾਨ ਬਣਾਉਣਾ ਹੈ? ਉਹ ਕੌਣ ਸੋਚ ਰਿਹਾ ਕਿ ਪੰਜਾਬ ਨੂੰ ਪਾਣੀਆਂ ਦਾ ਮਾਲਕ ਹੁੰਦਿਆਂ ਹੋਇਆਂ ਪਾਣੀ ਤੋਂ ਵਾਂਝਾ ਕਰਨਾ ਹੈ? ਉਹ ਕੌਣ ਲੋਕ ਹੈ ਜਿਹੜੇ ਸੋਚਦੇ ਆ ਕਿ ਪੰਜਾਬ ਦੀ ਇੱਕ ਲੜਾਈ ਜਿਹੜੀ ਹੈ ਉਹ ਗੁਆਂਢੀ ਰਾਜਾਂ ਦੇ ਨਾਲ ਜਾਂ ਸਰਕਾਰਾਂ ਦੇ ਨਾਲ ਪਾਣੀ ਪਿੱਛੇ ਕਰਵਾਉਣੀ ਹੈ? ਉਹਨਾਂ ਲੋਕਾਂ ਨੂੰ ਵੀ ਘੋਖਣ ਦੀ, ਪੜਤਾਲਣ ਦੀ ਲੋੜ ਹੈ ਮੇਰੇ ਖਿਆਲ ਦੇ ਵਿੱਚ। ਪਾਣੀ ਵਾਸਤੇ ਮੈਂ ਹਰ ਇੱਕ ਨੂੰ ਬੇਨਤੀ ਕਰਦਾ ਕਿ ਮਿੱਤਰੋ, ਟੈਂਕੀਆਂ ਡੁੱਲਦੀਆਂ, ਵਾਸ਼ਿੰਗ ਮਸ਼ੀਨਾਂ ਦੇ ਵਿੱਚ ਹੈ, ਫਲੱਸ਼ਾਂ ਦੇ ਵਿੱਚ ਹੈ, ਬਾਥਰੂਮਾਂ ਦੇ ਵਿੱਚ ਹੈ, ਛਿੜਕਣ ਵਾਲੀ ਗੱਲ ਆ ਆਹ, ਠੀਕ ਹੈ, ਸੜਕਾਂ ਤੇ ਛਿੜਕਣ ਵਾਲੀ ਗੱਲ ਆ ਗਈ। ਇਹਨਾਂ ਸਾਰੀਆਂ ਚੀਜ਼ਾਂ ਤੋਂ ਪਰਹੇਜ਼ ਕਰੋ। ਬਰਸਾਤਾਂ ਦਾ ਪਾਣੀ ਸੰਭਾਲੋ ਬਰਸਾਤਾਂ ਦਾ ਪਾਣੀ ਸੰਭਾਲੋ, ਇੱਕ ਡੰਪ ਬਣਾਓ ਉਸ ਪਾਣੀ ਦੇ ਕਿ ਜਿੱਥੋਂ ਕਦੋਂ ਪਾਣੀ ਜਾਵੇ, ਕਿਤੇ ਨਾ ਕਿਤੇ ਜਾ ਕੇ ਉਹ ਪਾਣੀ ਜਿਹੜਾ ਉਹ ਧਰਤੀ ਦੇ ਵਿੱਚ ਇੱਕ ਡੰਪ ਬਣੇ, ਜਿੱਥੇ ਜਾ ਕੇ ਰੁਕੇ, ਉੱਥੇ ਜਾ ਕੇ ਉਹ ਪਾਣੀ ਦੇ ਵਿੱਚ, ਜ਼ਮੀਨ ਦੇ ਵਿੱਚ ਉਹ ਰਿਸਾਈਕਲ ਹੋਵੇ।
ਜੀ।
ਉਸ ਤੋਂ ਬਾਅਦ ਦੇ ਵਿੱਚ ਲਾਸਟ 'ਤੇ ਫਿਰ ਮੈਂ ਆਪਦੇ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਵੀਰੋ, ਮੋਟਰਾਂ ਜਿਹੜੀਆਂ ਹੈਗੀਆਂ ਸਮਰਸ ਆਪਣੀਆਂ ਖੇਤਾਂ ਵਾਲੀਆਂ, ਇਹਨਾਂ ਨੂੰ ਉਦੋਂ ਚਲਾਓ ਜਦੋਂ ਬਿਲਕੁਲ ਤੁਹਾਡੀ ਜਾਨ ਮੁੱਠੀ 'ਚ ਆਈ ਹੋਈ ਹੈ ਕਿ ਪਾਣੀ ਬਿਨਾਂ ਸਰਦਾ ਨਹੀਂ। ਸਰਕਾਰਾਂ ਦੇ ਹਿੱਕ ਤੇ ਗਲ ਤੇ ਗੋਡਾ ਰੱਖ ਕੇ ਆਪਣਾ ਪਾਣੀ ਹੈ ਉਹ ਮੰਗੋ, ਜਿਵੇਂ ਪਹਿਲਾਂ ਹੁੰਦਾ ਸੀਗਾ ਕਿ ਕਹੋ ਜਿੰਨੀ ਵਾਰੀ ਕਿੱਲੇ ਨੂੰ ਦਿੱਤੀ ਹੋਈ ਹੈ, ਸਾਡਾ ਕਿੱਲਾ ਉਸ ਵਾਰੀ ਨਾਲ ਲੱਗਣਾ ਚਾਹੀਦਾ। ਜੇ ਤੁਹਾਡੇ ਕੋਲ ਵਾਰੀ ਦਾ ਦਿਨ ਹੈ ਨਹੀਂਗਾ ਨਾ ਪਾਣੀ ਦਾ, ਫਿਰ ਤੁਹਾਨੂੰ ਲੋੜ ਹੈ ਤਾਂ ਉਦੋਂ ਤੁਸੀਂ ਮੋਟਰ ਬੋਰ ਚਲਾ ਲਓ, ਉਹ ਸਹੂਲਤ ਵਾਸਤੇ ਹੈ। ਇਹ ਜ਼ਮੀਨ ਚੋਂ ਖਤਮ ਕਰਨ ਤੇ ਸਹੂਲਤ ਨਹੀਂ ਦਿੱਤੀ ਹੋਈ ਤੁਹਾਨੂੰ। ਹੱਥ ਜੋੜ ਕੇ ਬੇਨਤੀ ਉਹਨਾਂ ਕਿਸਾਨ ਭਰਾਵਾਂ ਨੂੰ ਜਿਹੜੇ ਬਿਨਾਂ ਵਜ੍ਹਾ ਦਾ ਪਾਣੀ ਵਹਾਉਂਦੇ ਆ ਨਾ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਉਣ ਵਾਲੀਆਂ ਨਸਲਾਂ ਜਿਹੜੀਆਂ ਨਾ, ਉਹ ਸਾਨੂੰ ਬਹੁਤ ਬੁਰਾ, ਬਹੁਤ ਭੈੜੀਆਂ ਗਾਲਾਂ ਕੱਢਿਆ ਕਰਨਗੇ ਕਿ ਤੁਸੀਂ ਸਾਨੂੰ ਆਹ ਚੀਜ਼ਾਂ ਦੇ ਕੇ ਕਿ ਪਾਣੀ ਵੀ ਨਹੀਂ ਛੱਡ ਕੇ ਗਏ ਸਾਡੇ ਕੋਲ।
ਜੀ, ਓਕੇ, ਧੰਨਵਾਦ। ਵਾਕਈ ਬਾਈ ਦੀਆਂ ਗੱਲਾਂ ਜਿਹੜੀਆਂ ਕਹੀਆਂ 16 ਆਨੇ ਸੱਚ ਆ, ਗੱਲਾਂ ਵਾਕਈ ਸਹੀ ਹੈ ਵੀ ਜਿੱਥੇ ਕਿਸਾਨ ਨੂੰ ਕਹਿੰਦੇ ਆ, ਉੱਥੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ, ਘਰਾਂ ਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਪਾਣੀ ਹੈ, ਇੱਕ ਦਿਨ ਤਰਸਣਗੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਸਾਨੂੰ ਗਾਲਾਂ ਕੱਢਣਗੀਆਂ ਵੀ ਇੱਕ ਪਾਣੀ ਸੀ ਜਿਹੜਾ ਤੁਸੀਂ ਸਾਡੇ ਲਈ ਬਚਾ ਕੇ ਨਹੀਂ ਰੱਖਿਆ। ਸਾਡੀ ਸਾਰੇ ਜ਼ਿੰਮੇਵਾਰੀ ਬਣਦੀ ਹੈ। ਪਹਿਲਾਂ ਕੋਈ ਸਮਾਂ ਹੁੰਦਾ ਸੀ ਘਰਾਂ ਦੇ ਵਿੱਚ ਨਲਕੇ ਲੱਗੇ ਹੁੰਦੇ ਸੀ, ਅਸੀਂ ਖੁਦ ਗੇੜਦੇ ਹੁੰਦੇ ਸੀ ਨਲਕੇ ਨਾਲ ਪਾਣੀ, ਪਸ਼ੂਆਂ ਨੂੰ ਵੀ ਪਾਣੀ ਪਿਆਉਂਦੇ, ਘਰੇ ਕੱਪੜੇ ਧੋਣੇ ਤਾਂ ਵੀ ਨਲਕਾ ਹੁੰਦਾ ਸੀ। ਫਿਰ ਉਦੋਂ ਬਾਅਦ ਆਏ ਜਾਣੀ ਕਿ ਟੂਲੂ ਪੰਪ ਛੋਟੇ ਛੋਟੇ ਲੋਕਾਂ ਨੇ ਜਾਣੀ ਕਿ ਨਲਕਿਆਂ ਦੇ ਉੱਤੇ ਨਾਲ ਦੇ ਕਰਕੇ ਲਾ ਦਿੰਦੇ ਸੀ, ਟੂਲੂ ਪੰਪ ਆਏ। ਫਿਰ ਪਾਣੀ ਨੀਵਾਂ ਚਲਾ ਗਿਆ। ਉਦੋਂ ਬਾਅਦ ਆਈਆਂ ਮੱਛੀ ਮੋਟਰਾਂ।
ਜਾਣੀ ਕਿ ਹੁਣ ਤਾਂ ਪਾਣੀ ਮੱਛੀ ਮੋਟਰ ਤੋਂ ਵੀ ਬਾਹਰ ਹੋ ਗਿਆ ਵੀ ਉਹ ਵੀ ਨਹੀਂ ਚੱਕ ਸਕਦੀਆਂ, ਪਾਣੀ ਇੰਨਾ ਡੂੰਘਾ ਹੋ ਗਿਆ। ਆਉਣ ਵਾਲੀਆਂ ਨਸਲਾਂ ਕਿਹਾ ਕਰਨਗੀਆਂ ਵੀ ਨਲਕਾ ਕੀ ਚੀਜ਼ ਹੁੰਦਾ ਸੀ, ਨਲਕੇ ਨੂੰ ਕਿਵੇਂ ਗੇੜਦੇ ਸੀ। ਆਉਣ ਵਾਲੀਆਂ ਨਸਲਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਨਲਕਾ ਕਿਵੇਂ ਆ। ਇੱਕ ਛੋਟਾ ਜਿਹਾ ਨਲਕਾ ਹੁੰਦਾ ਸੀ ਜਿੱਧਰ ਸੇਮ ਆਈ ਹੁੰਦੀ ਸੀ, ਉਸ ਏਰੀਏ 'ਚ ਉਹਨੂੰ ਕੁੱਤਾ ਨਲਕਾ। ਸਿੱਧੂ ਸਾਹਿਬ, ਤੁਸੀਂ ਸੁਣਿਆ ਹੋਣਾ ਕੁੱਤਾ ਨਲਕਾ ਹੁੰਦਾ ਸੀ?
ਮੇਰੇ ਨਾਨਕੀ ਲੱਗੇ ਹੁੰਦੇ ਸੀ ਜੀ, ਮੈਨੂੰ ਬੜਾ ਚਾਅ ਚੜ੍ਹਨਾ ਉਹਨੂੰ ਵੇਖ ਕੇ। ਕੁੱਤਾ ਨਲਕਾ ਉਹ ਹੁੰਦਾ ਸੀਗਾ, ਇਦਾਂ ਕਰਕੇ ਗੋਲ ਜਿਹਾ ਹੁੰਦਾ ਸੀ ਉਹ ਤੇ ਛੋਟਾ ਜਿਹਾ ਹੁੰਦਾ ਸੀ। ਤੇ ਉਹ ਨੱਪਣਾ ਨਾ, ਜਿਵੇਂ ਆਪਣੇ ਨਲਕੇ ਪਾਣੀ ਦਿੰਦੇ ਸੀ, ਇੰਨਾ ਪਾਣੀ ਨਹੀਂ ਸੀ ਦਿੰਦਾ ਉਹ, ਪਾਣੀ ਘੱਟ ਦਿੰਦੇ ਪਤਾ ਨਹੀਂ ਕਿਉਂ। ਮੈਂ ਬਹੁਤ ਛੋਟਾ ਹੁੰਦਾ ਸੀ ਤੇ ਮੈਂ ਚਾਅ ਚਾਅ 'ਚ ਹੀ ਗੇੜੀ ਜਾਣਾ। ਹੁਣ ਮੈਂ ਪਛਤਾਉਣਾ ਕਿ ਯਾਰ ਉਹ ਪਾਣੀ ਮੈਂ ਵੀ ਬਰਬਾਦ ਕੀਤਾ ਉਸ ਟਾਈਮ, ਪਤਾ ਨਹੀਂ।
ਉਹ ਨਲਕਾ ਲੱਗਦਾ ਪਤਾ ਕਿੱਥੇ ਹੁੰਦਾ ਸੀ? ਉਹ ਨਲਕਾ ਉੱਥੇ ਲੱਗਦਾ ਹੁੰਦਾ ਸੀ ਜਿੱਥੇ ਸੇਮ ਆ, ਜਿਵੇਂ ਮੁਕਤਸਰ ਸਾਹਿਬ ਆ ਸਾਡੇ ਇੱਧਰ ਆ। ਤੇ ਉਹ ਨਲਕਾ ਮੰਨ ਲਓ ਵੀ ਇੱਕ ਬੰਦਾ ਘੰਟੇ 'ਚ ਨਲਕਾ, 2 ਘੰਟੇ ਵਿੱਚ ਨਲਕਾ ਲਾ ਦਿੰਦਾ ਸੀ ਆ ਕੇ, ਕਿਉਂਕਿ ਨਲਕੇ ਦਾ ਪਾਣੀ ਸਾਰਾ ਉੱਥੋਂ ਜਾਣੀ ਕਿ 10-15 ਫੁੱਟ ਨੀਵਾਂ ਹੁੰਦਾ ਸੀ। ਥੋੜ੍ਹਾ ਬੋਰ ਕਰਿਆ, 2-3 ਘੰਟਿਆਂ 'ਚ ਕਰਕੇ ਬੰਦਾ ਨਲਕਾ ਲਾ ਕੇ ਤੁਰ ਜਾਂਦਾ ਸੀ। ਉੱਥੇ ਕੁੱਤਾ ਨਲਕਾ ਚੱਲਦਾ ਸੀ।
ਥੱਲੇ ਸਿੰਗਲ ਜਿਹਾ ਹੁੰਦਾ ਸੀਗਾ ਉਹ, ਮੈਨੂੰ ਪਤਾ, ਮੇਰੇ ਧਿਆਨ 'ਚ ਆ ਚੰਗੀ ਤਰ੍ਹਾਂ, ਮੇਰੇ ਨਾਨਕੀ ਲੱਗਿਆ ਹੁੰਦਾ ਸੀ ਉਹ।
ਜਿੱਥੇ ਪਾਣੀ ਡੂੰਘਾ ਹੁੰਦਾ ਸੀ ਉੱਥੇ ਜਾਣੀ ਕਿ ਪਾਈਪ ਪੈਂਦੀ ਸੀ 5 ਫੁੱਟ ਦੀ, ਫਿਰ ਡੂੰਘਾ ਚਲਾ ਗਿਆ, ਉਦੋਂ ਪੈਣ ਲੱਗੀ 10 ਫੁੱਟ ਦੀ। ਫਿਰ ਨਲਕਾ ਅਸੀਂ ਵੀ ਖੁਦ ਆਪਦੇ ਘਰੇ ਲਾਇਆ, 20 ਫੁੱਟ ਦੀ ਪਾਈਪ ਪਾਈ। ਮਿਸਤਰੀ ਕਹਿੰਦਾ 20 ਫੁੱਟ ਦੀ ਪਾਈਪ ਪਾਉਂਗੇ ਤਾਂ ਜਾਣੀ ਕਿ ਪਾਣੀ ਇਹ ਨਲਕਾ ਚੱਕੂਗਾ, ਨਹੀਂ ਇਹਨੇ ਪਾਣੀ ਨਹੀਂ ਚੱਕਣਾ। 20 ਫੁੱਟ ਦਾ ਸਰਗਾ ਵੇਖੋ ਗੇੜਨਾ ਕਿੱਡਾ ਲੰਮਾ ਹੋ ਜਾਂਦਾ। ਉਦੋਂ ਬਾਅਦ ਨਲਕੇ ਵੀ ਬੰਦ ਹੋ ਗਏ, ਨਲਕੇ ਪਾਣੀ ਚੱਕਣੋਂ ਹਟ ਗਏ, ਪਾਣੀ ਥੱਲੇ ਨੀਵੇਂ ਚਲੇ ਗਏ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿਸਾਨਾਂ ਨੂੰ ਕਹਿਣ ਵਾਲੇ, ਤੁਸੀਂ ਘਰਾਂ ਵਾਲੇ ਵੀ ਖੁਦ ਜ਼ਿੰਮੇਵਾਰ ਆ। ਪਾਣੀ ਬਚਾ ਲਿਆ ਤਾਂ ਤੁਸੀਂ ਸਭ ਪੰਜਾਬ ਨੂੰ ਬਚਾ ਲਿਆ। ਜੇ ਤੁਸੀਂ ਪੰਜਾਬ ਪਾਣੀ ਨਾ ਬਚਾਇਆ ਨਾ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਹੀ ਖਤਮ ਹੀ ਹੁੰਦਾ ਜਾਊਗਾ। ਪੰਜਾਬ ਦਰਿਆਵਾਂ ਦੀ ਧਰਤੀ ਕਹਿੰਦੇ ਸੀ, ਅੱਜ ਉਹੀ ਪੰਜਾਬ ਪਾਣੀ ਨੂੰ ਤਰਸ ਰਿਹਾ।